ਜੀ, ਸਤਿ ਸ੍ਰੀ ਅਕਾਲ ਪਿਆਰਿਓ, subhash goyal ਹੈਲਥ ਸ਼ੋਅ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਔਰ ਅੱਜ ਸਾਡੇ ਨਾਲ ਫੇਰ ਤੋਂ ਜੁੜੇ ਨੇ ਰਵਿੰਦਰ ਮੰਡ ਜੀ, ਜਿਹੜੇ ਆਪਣੇ ਸਾਰਿਆਂ ਦੇ ਹਰਮਨ ਪਿਆਰੇ ਨੇ, ਬਹੁਤ ਫਿਲਮਾਂ ਦੇ ਵਿੱਚ ਬਹੁਤ ਹੀ ਵਧੀਆ ਸਾਡਾ ਮਨੋਰੰਜਨ ਕਰਦੇ ਆ ਔਰ ਗੱਲਾਂ ਗੱਲਾਂ ਦੇ ਵਿੱਚ ਗੱਲਾਂ ਸਮਝਾ ਜਾਂਦੇ ਆ। ਕਈ ਗੱਲਾਂ ਤਾਂ ਇਹੋ ਜਿਹੀਆਂ ਸਮਝਾ ਜਾਂਦੇ ਆ ਜਿਨ੍ਹਾਂ ਨੂੰ ਸਮਝਣ ਲਈ ਹਾੜੀ ਤੋਂ ਸਾਉਣੀ ਆ ਜਾਂਦੀ ਹੈ, ਪਰ ਸਮਝ ਨਹੀਂ ਆਉਂਦੀ। ਪਰ ਜਦੋਂ ਕੋਈ ਗੱਲ ਸਮਝ ਆਉਂਦੀ ਹੈ ਫਿਰ ਲੱਗਦਾ ਵੀ ਇਹ ਗੱਲ ਰਵਿੰਦਰ ਮੰਡ ਹੀ ਕਹਿ ਸਕਦਾ, ਹੋਰ ਕੋਈ ਨਹੀਂ ਕਹਿ ਸਕਦਾ। ਤਾਂ ਅੱਜ ਸਾਡੇ ਸ਼ੋਅ ਦੇ ਵਿੱਚ ਮੰਡ ਸਾਹਿਬ ਤੇ ਉਹਨਾਂ ਦੇ ਨਾਲ ਮੈਡਮ ਬੰਬੇ ਤੋਂ ਸਪੈਸ਼ਲ ਆਏ ਨੇ, ਜੈਸ ਸੋਢੀ ਜੀ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
Thank you sir.
ਅੱਜ ਮੈਨੂੰ ਲੱਗਦਾ ਇਹਨਾਂ ਦੀ ਪਟਾਰੀ ਦੇ ਵਿੱਚ ਫੇਰ ਬਹੁਤ ਸਾਰੇ ਇੱਦਾਂ ਦੇ ਸਵਾਲ ਹੋਣਗੇ ਜਿਹੜੇ ਸਮਾਜ ਲਈ, ਸੰਸਾਰ ਲਈ, ਆਪਣੇ ਸਾਰਿਆਂ ਲਈ ਫਾਇਦੇਮੰਦ ਹੋਣਗੇ।
ਜੀ।
ਕੁਝ ਸਵਾਲਾਂ ਦੇ ਜਵਾਬ ਇਹ ਆਪ ਖੁਦ ਵੀ ਦੇਣਗੇ, ਕੁਝ ਦੇ ਜਵਾਬ ਮੈਂ ਵੀ ਕੋਸ਼ਿਸ਼ ਕਰੂੰਗਾ ਵੀ ਇਸ ਸੂਰਜ ਦੇ ਅੱਗੇ ਮੈਂ ਦੀਪਕ ਕਿਵੇਂ ਜਲਾ ਸਕਦਾ, ਤਾਂ ਉਹ ਵੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ।
ਓ thank you Goyal ਸਾਹਿਬ, ਸ਼ੁਕਰੀਆ ਤੁਹਾਡਾ ਇੱਕ ਵਾਰੀ ਫੇਰ ਤੁਸੀਂ ਆਪਣੇ ਸ਼ੋਅ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਸਾਨੂੰ। ਤੇ ਅਕਸਰ ਸ਼ੂਟਿੰਗ ਤੇ ਜੈਜ਼ ਤੇ ਮੈਂ ਗੱਲਾਂ ਕਰਦੇ ਹੁੰਦੇ ਸੀ, ਇਹ ਕਹਿੰਦੇ ਸੀ ਵੀ subhash goyal ਹੈਲਥ ਸ਼ੋਅ ਹੈ ਜਿਹੜਾ ਇੰਨਾ ਵਧੀਆ ਲੋਕਾਂ ਵਾਸਤੇ ਉਹ ਉਪਰਾਲਾ ਕਰ ਰਹੇ ਨੇ, ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਬਾਰੇ ਗਾਈਡ ਕਰ ਰਹੇ ਨੇ ਕਿ ਇਹਨਾਂ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ, ਕਿ ਸਾਡੇ ਵੀ ਕੁਝ ਸਵਾਲ ਨੇ, ਆਪਾਂ ਵੀ ਉਹਨਾਂ ਦੇ ਸ਼ੋਅ ਦੇ ਵਿੱਚ ਚੱਲੀਏ।
ਜੀ ਜੀ, ਬਿਲਕੁਲ ਬਿਲਕੁਲ।
ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ subhash goyal ਸ਼ੋਅ ਦੇ ਵਿੱਚ ਜਾਣਾ ਬਿਨਾਂ ਸਵਾਲ ਤੋਂ ਜਾਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ।
ਤੇ ਪਹਿਲਾਂ ਆਪਾਂ ਜੈਸ ਮੈਡਮ ਤੋਂ ਹੀ ਲੈਂਦੇ ਹਾਂ ਸਵਾਲ,
ਜੀ ਜੀ
ਹਾਂਜੀ ਹਾਂਜੀ ਸਰ।
ਇਹਨਾਂ ਦੀ ਉਸ ਜਿਹੜੀ ਕਿਉਰਿਓਸਿਟੀ ਆ ਉਹਦੀ ਸਮੱਸਿਆ ਦਾ ਹੱਲ ਕਰਦੇ ਹਾਂ।
ਜੀ ਜੀ ਹਾਂਜੀ, ਦੱਸੋ ਤੁਸੀਂ ਜਿਹੜੇ ਮੇਰੇ ਨਾਲ ਡਿਸਕਸ
ਜੀ ਮੈਡਮ।
ਜੀ, ਮੇਰੇ ਕੋਲ ਇਹ ਸਵਾਲ ਹੈਗਾ ਜਿਹੜਾ ਅੱਜਕੱਲ ਬੜਾ ਆਮ ਹੋ ਗਿਆ ਹੈ।
ਕਰਦੇ ਸੀ।
ਬੜਿਆਂ ਦੇ ਵਿੱਚ ਤਾਂ ਸੀਗਾ ਹੀ, ਹੁਣ ਬੱਚਿਆਂ ਨਾਲ ਵੀ ਹੈਗਾ ਕਿ ਉਹਨਾਂ ਨੂੰ ਸਟ੍ਰੈਸ ਬਹੁਤ ਰਹਿੰਦਾ।
ਹੂੰ
ਉਹ they use very easily this word anxiety, depression, and ਕਾਫੀ ਮੁਸ਼ਕਿਲ ਸਵਾਲ ਹੈ ਇਹ।
ਹੂੰ ਜੀ। ਐਂਜਾਈਟੀ, ਡਿਪਰੈਸ਼ਨ, ਸਟ੍ਰੈਸ, ਗੁੱਸਾ, ਚਿੜਚਿੜਾਪਨ, ਇਹ ਸਾਰੇ ਇੱਕੋ ਹੀ ਪਟਾਰੀ ਦੇ ਹੈਗੇ ਨੇ ਰੋਗ।
ਯਾ।
ਜੀ
ਇਹਨਾਂ ਰੋਗਾਂ ਦੀ ਜੜ ਪਤਾ ਕਿੱਥੇ ਹੈ?
ਜੀ।
ਇਹਨਾਂ ਰੋਗਾਂ ਦੀ ਜੜ, ਅਸੀਂ ਕਹਿੰਦੇ ਹਾਂ ਕਿ ਸਾਨੂੰ ਸਟ੍ਰੈਸ ਰਹਿੰਦਾ, ਬਿਜ਼ਨਸ ਦੀ ਟੈਨਸ਼ਨ ਹੈ, ਉਹ ਮੇਰੇ ਤੋਂ ਸੋਹਣੀ ਕਿਉਂ ਹੈ, ਉਹ ਮੇਰੇ ਤੋਂ ਸੋਹਣਾ ਕਿਉਂ ਹੈ, ਹਾਂ ਉਹਦੇ ਬੱਚੇ ਵੱਡੇ ਸਕੂਲ 'ਚ ਪੜ੍ਹਦੇ ਆ, ਮੇਰੇ ਘਰ ਵਾਲਾ ਮੇਰੇ ਲਈ ਕੁਛ ਕਰਦਾ ਹੀ ਨਹੀਂ, ਇੱਦਾਂ ਦੀਆਂ ਗੱਲਾਂ ਦਾ ਵੀ ਸਟ੍ਰੈਸ ਆ।
ਹੂੰ। ਇਹ ਸਿਰਫ ਕੁੜੀਆਂ ਦੀ ਹੈ। ਹਾਂਜੀ। ਜੀ ਜੀ।
ਪਰ ਲੇਕਿਨ ਅਸਲੀ ਜਿਹੜੀ ਇਹ ਆਮ ਗੱਲਾਂ ਨੇ, ਇਹ ਸਟ੍ਰੈਸ ਨਹੀਂ ਹੈਗਾ, ਇਹ ਫੁੱਟਬਾਲ ਹੈ, ਕਿਧਰੇ ਵੀ ਜਾਂਦੀ ਹੈ ਉਹ ਬੰਦਾ ਮੋੜ ਲੈਂਦਾ ਹੈ ਇਹਨੂੰ।
ਹੂੰ। ਜੀ। ਹੂੰ।
ਲੇਕਿਨ ਜਿਹੜਾ ਅਸਲੀ ਸਟ੍ਰੈਸ ਦੀ ਜਿਹੜੀ ਜੜ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਿੱਥੇ ਤੱਕ ਅੱਜ ਮੈਂ ਪਹੁੰਚਿਆ 25-30 ਸਾਲਾਂ ਦੇ ਐਕਸਪੀਰੀਅੰਸ ਦੇ ਵਿੱਚ, ਉਹ ਹੈਗਾ ਤੁਹਾਡਾ ਨਾਭੀ ਚੱਕਰ।
ਜੀ। ਅੱਛਾ, ਉਹ ਕਿਵੇਂ?
ਨਾਭੀ ਚੱਕਰ।
ਨਾਭੀ ਚੱਕਰ ਜਿਹੜਾ ਪੇਟ ਦਾ ਬਿਲਕੁਲ ਸੈਂਟਰ ਹੈ, ਜਿੱਥੇ ਸਾਡੀ ਫੁੱਲ ਐਨਰਜੀ ਆ, ਪੂਰੀ ਐਨਰਜੀ ਸਾਡੀ ਉੱਥੇ ਆ।
ਜੀ ਜੀ। ਹੂੰ ਹੂੰ। ਜੀ। ਹੂੰ ਹੂੰ ਹੂੰ।
ਜਦੋਂ ਅਸੀਂ ਉਹਨੂੰ ਡਿਸਟਰਬ ਕਰਦੇ ਹਾਂ ਫਿਰ ਸਾਨੂੰ ਐ ਨਹੀਂ ਪਤਾ ਲੱਗਦਾ ਸਾਡੇ ਅੰਦਰ ਕੀ ਕੀ ਡਿਸਟਰਬ ਹੋ ਗਿਆ।
ਜੀ। ਓਕੇ।
ਨੰਬਰ 1, ਉਹਦੀ ਡਿਸਟਰਬੈਂਸ ਕਿੱਥੋਂ ਸ਼ੁਰੂ ਹੁੰਦੀ ਹੈ?
ਜੀ। ਹੂੰ।
ਜਿਵੇਂ ਸਾਡੇ ਬ੍ਰੇਨ ਨੇ ਕੋਈ ਗੱਲ ਲੈ ਲਈ, ਮਤਲਬ ਕਿਸੇ ਨੇ ਤੁਹਾਨੂੰ ਕੋਈ ਗੱਲ ਕਹਿ ਦਿੱਤੀ, ਤੁਸੀਂ ਉਹਨੂੰ ਦਿਲ 'ਤੇ ਲੈ ਲਿਆ, ਤਾਂ ਜਿਹਨੂੰ ਕਹਿੰਦੇ ਕਿ ਸੀਰੀਅਸ ਲੈ ਲਿਆ, ਉਹਦੇ ਬਾਰੇ ਤੁਸੀਂ ਅਗਰ 10 ਮਿੰਟ ਵੀ ਡੀਪਲੀ ਸੋਚ ਲਿਆ, ਉਹ 10 ਮਿੰਟਾਂ ਦੇ ਵਿੱਚ ਕੋਈ 20-30 ਸਕਿੰਟ ਇਹੋ ਜਿਹੇ ਲੱਗ ਗਏ, ਧਿਆਨ ਇਹੋ ਜਿਹਾ ਲੱਗ ਗਿਆ, ਜਦੋਂ ਤੁਹਾਨੂੰ ਐਂ ਨਹੀਂ ਪਤਾ ਤੁਹਾਡੀ ਬਾਡੀ ਕਿੱਥੇ ਪਈ ਆ, ਤੁਸੀਂ ਕਿੱਧਰ ਨੂੰ ਜਾ ਰਹੇ ਹੋ, ਗੱਡੀ ਕਿੱਧਰ ਨੂੰ ਜਾ ਰਹੀ ਹੈ, ਤੁਸੀਂ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ।
ਜੀ। ਹੂੰ ਹੂੰ
ਜਦੋਂ ਉਹ 30 ਸਕਿੰਟ ਤੁਹਾਡੇ ਲੱਗ ਗਏ ਤਾਂ it means ਇਹ ਸਮਝ ਲਓ ਕਿ ਤੁਸੀਂ ਆਪਣੇ ਨਾਭੀ ਚੱਕਰ ਨੂੰ ਡਿਸਟਰਬ ਕਰ ਲਿਆ,
ਜੀ ਜੀ ਜੀ, ਸਟ੍ਰੈਸ ਵੱਲ ਵਧਣ ਲੱਗ ਪਏ ਕਹਿਣ ਤੋਂ ਭਾਵ
ਓਕੇ, ਹਾਂ।
ਵਧਣ ਲੱਗ ਗਏ।
ਜੀ।
ਉਹ ਉਸ ਟਾਈਮ ਫਿਰ ਜਿਹੜਾ ਇਨਸਾਨ ਹੈ ਉਹ ਪੇਸ਼ੈਂਟ ਬਣਨਾ ਸ਼ੁਰੂ ਹੋ ਜਾਂਦਾ, ਉਹਨੂੰ ਪਤਾ ਵੀ ਨਹੀਂ ਲੱਗਦਾ ਵੀ ਮੈਨੂੰ ਕੋਈ ਸਟ੍ਰੈਸ ਹੈ।
ਜੀ ਹੂੰ
ਜੇ ਉਹਨੂੰ ਕੋਈ ਕਹਿੰਦਾ ਕਿ ਕੀ ਗੱਲ ਤੂੰ ਬੜਾ ਟੈਨਸ਼ਨ 'ਚ ਆ, ਉਹ ਕਹਿੰਦਾ ਨਾ ਮੈਂ ਠੀਕ ਆ, ਮੈਨੂੰ ਕੀ ਹੋਇਆ।
ਹਾਂ
ਕਿਉਂ? ਉਹਨੇ ਸਟ੍ਰੈਸ ਤਾਂ ਲਿਆ 30 ਸਕਿੰਟ, ਚਿਹਰੇ 'ਤੇ ਆ ਗਿਆ ਸਦਾ ਲਈ।
ਹੂੰ ਬਿਲਕੁਲ ਬਿਲਕੁਲ।
ਹਾਂ,
ਤੇ ਉਹ ਉਹਦੀ ਨਰਵਸਨੈਸ ਜਿਹੜੀ ਆ, ਉਹਦੀ ਵਾਰ-ਵਾਰ ਹੱਥ ਕੰਬਣੇ ਜਾਂ ਹੋਰ ਚੀਜ਼ ਹੋਣੀ, ਉੱਧਰ ਉਹਦਾ ਧਿਆਨ। ਇਹ ਅੱਜ ਕੱਲ੍ਹ ਬੱਚਿਆਂ 'ਚ ਵੀ ਆ। ਹੁਣ ਬੱਚਿਆਂ ਦੇ ਉੱਤੇ ਇੰਨਾ ਪ੍ਰੈਸ਼ਰ ਕੀਤਾ ਜਾਂਦਾ ਸਟੱਡੀ ਦਾ, ਨੰਬਰ ਲੈ ਕੇ ਆਉਣ ਦਾ, ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇ।
ਹੂੰ
ਇਹਦੇ ਵਾਸਤੇ ਅਸੀਂ ਲੋਕਾਂ ਨੂੰ ਕਹਿੰਦੇ ਹੁੰਦੇ ਹਾਂ ਕਿ ਪੈਰਾਂ ਨੂੰ,
ਕੰਪੀਟੀਸ਼ਨ ਜ਼ਿਆਦਾ ਹੈ ਤਾਂ ਕਰਕੇ।
ਹੂੰ
ਹਾਂ, ਪੈਰਾਂ ਨੂੰ ਸਰ੍ਹੋਂ ਦਾ ਤੇਲ ਲਾਇਆ ਕਰੋ
ਹੂੰ
ਓ।
ਔਰ ਨਾਭੀ ਦੇ ਵਿੱਚ, ਧੁੰਨੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਕਰੋ ਔਰ ਐਂ ਹੱਥ 'ਤੇ ਤੇਲ ਲਾ ਕੇ ਉਹਨੂੰ ਥੋੜ੍ਹਾ ਜਿਹਾ ਐਂ ਲੈ ਕੇ ਨੱਕ ਦੀਆਂ ਦੋਵੇਂ ਨਾਸਾਂ ਦੇ ਵਿੱਚ ਲਾ ਲਿਆ ਕਰੋ, ਐਂ ਥੋੜ੍ਹਾ ਥੋੜ੍ਹਾ ਕੰਨ ਦੇ ਸਾਈਡਾਂ 'ਤੇ ਲਾ ਕੇ ਉਹਨੂੰ ਰਾਤ ਨੂੰ ਸੌਂ ਜਾਓ, ਨੀਂਦ ਬੜੀ ਵਧੀਆ ਆਊਗੀ, ਸਾਊਂਡ ਸਲੀਪ ਆਊਗੀ।
ਜੀ, ਬੜੀ ਕਾਰਗਰ ਚੀਜ਼ ਹੈ।
ਕਾਰਗਰ ਚੀਜ਼ ਆ।
ਜੀ
ਜੇ ਇਹਨੂੰ ਤੁਸੀਂ ਲਗਾਤਾਰ, ਐ ਨਾ ਹੋਵੇ ਵੀ ਗੋਇਲ ਸਾਹਿਬ ਦਾ ਸ਼ੋਅ ਦੇਖਿਆ ਸੀ 3 ਦਿਨ ਲਾਈ, ਕੁਛ ਹੋਇਆ ਤਾਂ ਹੈ ਨਹੀਂ, ਛੱਡੋ ਪਰੇ, ਐਵੇਂ ਮਾਰੀ ਜਾਂਦਾ ਐ ਨਹੀਂ।
ਜੀ
ਘੱਟੋ ਘੱਟ ਇਹਨੂੰ 3 ਮਹੀਨੇ, ਵੱਧ ਤੋਂ ਵੱਧ ਫਿਰ ਲਾਈਫ ਟਾਈਮ ਤਾਂ ਤੁਸੀਂ ਆਪੇ ਕਰ ਲੈਣਾ, ਕਿਉਂਕਿ ਇਹ ਜਿਹੜੀ ਚੀਜ਼ ਆ ਇਹਨੇ ਤੁਹਾਨੂੰ ਰਿਲੈਕਸ ਕਰ ਦੇਣਾ ਔਰ ਤੁਹਾਨੂੰ ਮੈਂਟਲੀ ਵੀ ਬਹੁਤ ਜ਼ਿਆਦਾ ਰਿਲੈਕਸ ਕਰ ਦੇਣਾ। ਜਿਵੇਂ ਪਹਿਲਾਂ ਮੰਡ ਸਾਹਿਬ ਤੁਸੀਂ ਤਾਂ ਖੈਰ ਉਹ ਦੌਰ ਆਪਣੀਆਂ ਅੱਖਾਂ ਨਾਲ ਦੇਖਿਆ। ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਯੂਥ ਆ, ਜਦੋਂ ਦਾ ਮੋਬਾਈਲ ਆਇਆ 1990 ਤੋਂ ਬਾਅਦ ਮੋਬਾਈਲ ਆ ਗਿਆ, ਅਤੇ ਉਦੋਂ ਬਾਅਦ ਇਹ ਸਿਸਟਮ ਖਰਾਬ ਹੋਇਆ ਜ਼ਿਆਦਾ।
ਜੀ ਜੀ ਹੂੰ
ਲੇਕਿਨ ਉਸ ਤੋਂ ਪਹਿਲਾਂ ਅਸੀਂ ਕੀ ਕਰਦੇ ਸੀਗੇ, ਪਿੰਡਾਂ ਦੇ ਵਿੱਚ ਰਹਿੰਦੇ ਸੀ, ਸਾਡੀਆਂ ਦਾਦੀਆਂ ਮਾਵਾਂ ਤੇਲ ਐਂ ਚੋਂਦਾ ਹੁੰਦਾ ਸੀ ਜਦ ਸਕੂਲ ਜਾਣਾ,
ਹਾਂਜੀ ਹਾਂਜੀ,
ਹਾਂ,
ਸਿਰ ਲਿਪ ਦਿੰਦੀਆਂ ਸੀਗੀਆਂ, ਅੱਖਾਂ 'ਚ ਲੜੀ ਜਾਣਾ, ਨਾਲੇ ਰੋਈ ਜਾਣਾ, ਨਾਲੇ ਜੇ ਰੋਣਾ ਥੱਪੜ ਵੀ ਪੈਣਾ, ਹੈ ਨਾ।
ਹਾਂ, ਪੁੜਪੜੀਆਂ ਤੋਂ ਥੱਲੇ ਡਿੱਗਦਾ ਸੀ। ਹਾਂ ਹਾਂਜੀ ਹਾਂਜੀ
ਅਤੇ ਉਹ ਦੌਰ ਜਿਹੜਾ ਦੇਖਿਆ, ਉਹਦੇ ਕਰਕੇ ਹੁਣ ਸਾਡੇ ਨੇੜੇ ਤੇੜੇ ਨਹੀਂ ਆ ਸਕਦਾ ਸਟ੍ਰੈਸ, ਹੈ ਨਾ।
ਜੀ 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 ਹੂੰ ਹਾਂ
ਅਸੀਂ ਉਹਨੂੰ ਕਹਿੰਦੇ ਤੇਰਾ ਕੀ ਕੰਮ ਬਈ ਇੱਧਰ, ਹੈ ਨਾ। ਅਤੇ ਜਿਹੜੇ ਲੋਕੀ ਕਹਿੰਦੇ ਨੇ ਸਟ੍ਰੈਸ ਆ ਗਿਆ, ਪਊਆ ਪੀ ਲਿਆ, ਉਹ ਫਿਰ ਹੋਰ ਫਸ ਗਏ, ਉਹ ਖੁਸ਼ਕੀ, ਹਾਂ,
ਹੂੰ ਬਿਲਕੁਲ, ਹਾਂ, ਉਹ ਥੋੜ੍ਹੇ ਟਾਈਮ ਵਾਸਤੇ ਰਿਲੈਕਸੇਸ਼ਨ ਹੋ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਨਸ਼ਾ ਉਤਰ ਗਿਆ ਦੁਬਾਰਾ ਫੇਰ ਤੁਸੀਂ ਉਸੇ ਪੋਜੀਸ਼ਨ 'ਚ ਆ ਗਏ।
ਉਹ ਫਿਰ ਉਹ ਡਿਮਾਂਡ ਵਧਣੀ। ਇਸ ਤਰ੍ਹਾਂ ਜਿਹੜਾ ਸਟ੍ਰੈਸ ਹੈ ਉਹ ਇੱਕ ਜਿਵੇਂ ਇਹਨੂੰ ਗਮ ਵੀ ਕਹਿ ਲੈਂਦੇ ਹਾਂ ਆਪਾਂ।
ਹਾਂ ਜੀ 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 ਜੀ
ਇੱਕ ਫਿਲਮ ਸੀ ਬਹੁਤ ਪੁਰਾਣੀ, ਤੁਸੀਂ ਸੁਣਿਆ ਹੋਊਗਾ, ਉਹ ਇੱਕ ਬੜਾ ਮੋਟੀਵੇਸ਼ਨਲ ਗਾਣਾ ਸੀਗਾ, ਹਮਕੋ ਵੀ ਗਮ ਨੇ ਮਾਰਾ, ਤੁਮਕੋ ਵੀ ਗਮ ਨੇ ਮਾਰਾ, ਇਸ ਗਮ ਕੋ ਮਾਰ ਡਾਲੋ।
ਹੂੰ ਆਹਾ,
ਇਸ ਗਮ ਕੋ ਮਾਰ ਡਾਲੋ।
ਕਿਆ ਬਾਤ ਹੈ, ਇਸ ਗਮ ਕੋ ਮਾਰ ਡਾਲੋ।
ਮਤਲਬ ਉਹ ਚੀਜ਼ ਨੂੰ ਖਤਮ ਕਰੋ ਜਿਹੜੀ ਤੁਹਾਨੂੰ ਖਤਮ ਕਰਨਾ ਚਾਹੁੰਦੀ ਹੈ।
ਹਾਂਜੀ, ਖਤਮ ਕਰਨ ਦੀ।
ਸਭ ਤੋਂ ਬੜੀ ਗੱਲ ਹੈ, ਉਹਨੂੰ ਖਤਮ ਕਰਨ ਦੇ ਬੜੇ ਸਿੱਧੇ ਸਾਧਨ ਨੇ।
ਹੈ ਨਾ। ਤੇਲ ਲਾਓ, ਤੇਲ ਦੀ ਮਾਲਿਸ਼ ਕਰੋ, ਥੋੜ੍ਹਾ ਬਹੁਤਾ ਯੋਗਾ ਕਰੋ, ਯੋਗ ਅਭਿਆਸ ਕਰੋ।
ਜੀ।
ਔਰ ਥੋੜ੍ਹੀਆਂ ਬਹੁਤੀਆਂ ਸਾਡੇ ਵਰਗੇ ਜਿਵੇਂ ਆਯੁਰਵੇਦ ਦੇ ਲੋਕ ਆ, ਆਯੁਰਵੈਦਿਕ ਚੀਜ਼ਾਂ ਬਣਾਉਂਦੇ ਆ, ਉਹਨਾਂ ਦੇ ਨਾਲ ਜੁੜ ਕੇ ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀਟ ਗ੍ਰਾਸ ਦਾ ਪਾਣੀ ਪੀਆ ਕਰੋ, ਐਲੋਵੀਰਾ ਦਾ ਪਲਪ ਖਾਇਆ ਕਰੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਟ੍ਰੈਸ ਨੂੰ ਕੰਟਰੋਲ ਕਰਦੀਆਂ।
ਹੂੰ ਹੂੰ ਜੀ। ਕਹਿਣ ਤੋਂ ਭਾਵ ਧੁਨੀ ਸਿਸਟਮ ਦੇ ਨਾਲ ਸਾਰਾ ਕੁਝ ਜੁੜਿਆ, ਧੁਨੀ ਦੇ ਨਾਲ ਜੋ ਅੰਦਰੂਨੀ ਕਿਰਿਆ ਉਹ ਡਿਸਟਰਬ ਹੁੰਦੀ ਹੈ, ਉਹ ਸਾਰਾ ਕੁਝ ਸਾਡੇ ਫੇਸ ਤੇ ਆ ਜਾਂਦਾ ਹੈ।
ਹਾਂ, ਸਾਡਾ ਮੇਨ ਮੰਥਨ ਹੀ ਧੁੰਨੀ 'ਚ ਹੈ ਸਰ।
ਜੀ ਜੀ ਜੀ, ਜਿਹਨੂੰ ਆਪਾਂ ਸਟ੍ਰੈਸ ਦਾ ਨਾਂ ਦੇ ਦਿੰਦੇ ਹਾਂ ਹੌਲੀ ਹੌਲੀ ਕਰਕੇ ਨਾ।
ਜੀ
ਸਟ੍ਰੈਸ ਦੇ ਨਾਲ ਇੱਕ ਹੋਰ ਚੀਜ਼ ਜੁੜੀ ਹੋਈ ਹੈ ਕਿ ਇਹ ਸਟ੍ਰੈਸ ਵੱਧਦੀ ਵੱਧਦੀ ਕਈਆਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਵੀ ਇਹਦੇ ਕਰਕੇ ਮੇਰੇ ਖਿਆਲ 'ਚ ਆ ਜਾਂਦੀ ਹੈ।
ਜੀ।
ਉਹਦੇ ਨਾਲ ਕਿਵੇਂ ਇਹਦਾ ਰਿਲੇਸ਼ਨ ਹੈ ਸਟ੍ਰੈਸ ਤੇ ਮਾਈਗ੍ਰੇਨ ਦਾ, ਤੁਸੀਂ ਕੀ ਸਮਝ?
ਜਦੋਂ ਨਾਭੀ ਸਿਸਟਮ ਵਿਗੜਦਾ, ਖਰਾਬ ਹੁੰਦਾ, ਤਾਂ ਪੇਟ 'ਚ ਗੈਸ, ਕਬਜ਼ ਆਮ ਹੋ ਜਾਂਦੀ ਹੈ, ਬਲੋਟਿੰਗ ਵੀ ਹੋਊਗੀ।
ਜੀ ਜੀ। ਰਾਈਟ। ਜੀ।
ਬੈਠੇ ਬੈਠੇ ਬੰਦਾ 10 ਬੰਦਿਆਂ 'ਚ ਉੱਠ ਕੇ ਭੱਜਦਾ ਬਾਹਰ ਨੂੰ, ਵਿਹਲਾ ਹੋ ਕੇ ਫੇਰ ਆ ਕੇ ਬਹਿ ਜਾਂਦਾ, ਉਹ ਇੱਕ ਪ੍ਰੋਬਲਮ ਹੈ।
ਹੂੰ। ਜੀ ਜੀ ਜੀ। ਹੂੰ।
ਤੇ ਦੂਜੀ ਗੱਲ ਕੀ ਆ, ਜਦੋਂ ਤੁਹਾਨੂੰ ਗੈਸ ਚੜੂਗੀ ਦਿਮਾਗ ਨੂੰ, ਤਾਂ ਹੌਲੀ ਹੌਲੀ ਤੁਹਾਡੇ ਦਿਮਾਗ ਨੇ ਫਟਣਾ ਸ਼ੁਰੂ ਹੋ ਜਾਣਾ।
ਜੀ।
ਆਹ ਚੀਜ਼ਾਂ ਮਤਲਬ ਸਰਵਾਈਕਲ ਪੂਰਾ ਟਾਈਟ ਹੋ ਜਾਂਦਾ, ਬ੍ਰੇਨ 'ਚ ਦਰਦ ਹੁੰਦਾ, ਉਹਨੂੰ ਅਸੀਂ ਮਾਈਗ੍ਰੇਨ ਦਾ ਨਾਮ ਦਿੰਦੇ ਹਾਂ।
ਹੂੰ। ਜੀ।
ਉਹਦਾ
ਮਸਲਜ਼ ਟਾਈਟ ਹੋ ਜਾਂਦੇ ਆ। ਜੀ।
ਮੁੱਖ ਕਾਰਨ ਕੀ, ਫਿਰ ਉਹਦੇ ਲੱਛਣ ਹੁੰਦੇ ਨੇ ਵੀ ਲਾਈਟ ਬੰਦ ਕਰ ਦਿਓ, ਹਨੇਰਾ ਕਰ ਦਿਓ, ਜਾਂ ਮਤਲਬ ਉਹਨੂੰ ਕੁਛ ਵੀ ਚੰਗਾ ਨਹੀਂ ਲੱਗਦਾ, ਕੋਈ ਉਹਨੂੰ ਬੁਲਾ ਲਵੇ।
ਹੂੰ ਹੂੰ।
ਮੈਂ ਕਹਿੰਦਾ ਚਾਹੇ ਉਹਦਾ ਹਰਮਨ ਪਿਆਰਾ ਕੋਈ ਵੀ ਜਿਹੜਾ ਉਹਨੂੰ 20 ਸਾਲ ਬਾਅਦ ਮਿਲਿਆ ਹੋਵੇ, ਉਹ ਵੀ ਜੇ ਉਸ ਟਾਈਮ ਆ ਜਾਵੇ, ਉਹਨੂੰ ਵੀ ਇਗਨੋਰ ਕਰ ਜਾਂਦਾ ਇਨਸਾਨ ਵੀ ਯਾਰ ਮੇਰਾ ਠੀਕ ਨਹੀਂ ਮੈਂ।
ਜੀ
ਪਰ ਜਦੋਂ ਉਲਟੀ ਕਰ ਲੈਂਦਾ, ਦੇਖੋ ਕਿੱਡਾ ਬੜਾ ਸਿੰਪਟਮ ਆ, ਉਹਦੀ ਵੋਮਿਟ ਨੇਚਰ ਬਣੀ ਰਹਿੰਦੀ ਆ।
ਜੀ। ਹੂੰ ਹੂੰ। ਜੀ
ਜਦੋਂ ਉਂਗਲੀ ਮਾਰ ਕੇ ਜਿਹੜੇ ਸਿਆਣੇ ਨੇ ਉਹ ਕਰ ਲੈਂਦੇ ਨੇ, ਹੋਰ ਕਈ ਤਰੀਕਿਆਂ ਦੇ ਨਾਲ ਵੋਮਿਟ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ 2-4 ਮਿੰਟ 10 ਮਿੰਟ 'ਚ ਚੈਨ ਆ ਜਾਂਦਾ, ਫਿਰ ਉਹ ਸੋ ਲੈਂਦੇ ਨੇ, ਸੋ ਕੇ ਉੱਠਦੇ ਨੇ, ਫਿਰ ਫਰੈਸ਼ ਹੁੰਦੇ ਨੇ, ਫਿਰ ਕਹਿੰਦੇ ਨੇ ਲਿਆ ਪੁੱਤ ਥੋੜ੍ਹੀ ਜਿਹੀ ਚਾਹ ਪਿਲਾ ਦੇ, ਮੈਂ ਠੀਕ ਆ ਹੁਣ।
ਜੀ। ਰਾਈਟ। ਹਾਂ। ਹੂੰ। ਹਾਂ।
ਮਤਲਬ ਕੀ ਹੋਇਆ ਕਿ ਉਹ ਜਿਹੜਾ ਤੁਹਾਡਾ ਗੈਸਟ੍ਰਿਕ ਪ੍ਰੋਬਲਮ ਸੀ ਉਹ ਸੋਲਵ ਹੋਈ, ਹੈਡੇਕ ਠੀਕ ਹੋ ਗਿਆ। ਹੁਣ ਕਈ ਲੋਕੀ ਕੀ ਹੈ, ਮਾਈਗ੍ਰੇਨ ਹੋ ਗਿਆ, ਸਿਰ ਦਰਦ ਹੋ ਗਿਆ, ਚੱਕ ਕੇ ਗੋਲੀ ਖਾ ਲਈ, ਉਹ ਉਲਟਾ ਕੰਮ ਹੋ ਗਿਆ ਵੀ ਸਿਰ ਦਰਦ ਤਾਂ ਅਸੀਂ ਦੱਬ ਲਿਆ, ਜਿਹੜਾ ਇੱਧਰ ਚੱਕਰ ਚੱਲ ਰਿਹਾ ਉਹ ਅਲਸਰ ਦਾ ਰੂਪ ਲੈਣਾ ਸ਼ੁਰੂ ਕਰਤਾ ਉਹਨੇ।
ਜੀ। ਹੂੰ ਹੂੰ।
ਇੱਕ ਦਿਨ ਉਹ ਫਿਰ ਗੈਸਟ੍ਰਿਕ ਅਲਸਰ, ਪਾਈਪ ਦਾ, ਫੂਡ ਪਾਈਪ ਦਾ ਅਲਸਰ, ਅਲਸਰ ਤੋਂ ਕੈਂਸਰ, ਇਹ ਚੀਜ਼ਾਂ ਜਿਹੜੀਆਂ ਨੇ ਇਸ ਕਰਕੇ ਅੱਗੇ ਵਧ ਰਹੀਆਂ ਨੇ।
ਜੀ ਜੀ ਜੀ। ਹਾਂ, ਬਿਲਕੁਲ। ਫੈਟੀ ਲੀਵਰ ਵੱਲ ਹੌਲੀ ਹੌਲੀ ਵਧਣ ਲੱਗ ਜਾਂਦਾ ਹੈ ਨਾ ਸਿਸਟਮ।
ਹਾਂ, ਅੱਜ ਕੱਲ੍ਹ ਆਮ ਹੀ ਹੈ ਫੈਟੀ ਲੀਵਰ ਤਾਂ। ਤੁਸੀਂ ਜੇ 100 ਪੇਸ਼ੈਂਟ ਨੂੰ ਲੈ ਲਓ, 100 ਇਨਸਾਨ ਨੂੰ ਲੈ ਲਓ, ਪੇਸ਼ੈਂਟ ਛੱਡ ਦਿਓ, 100 ਇਨਸਾਨ ਕਿਤੇ ਬੈਠਾ ਕਿਸੇ ਫੰਕਸ਼ਨ 'ਚ, ਉਹਨਾਂ ਨੂੰ ਕਹਿ ਦਿਓ ਵੀ ਲਓ ਜੀ ਬਾਬਾ ਜੀ ਨੇ ਕਿਹਾ ਪ੍ਰਸ਼ਾਦ ਬਾਅਦ 'ਚ ਖਾਇਓ, ਪਹਿਲਾਂ ਫੈਟੀ ਲੀਵਰ ਚੈੱਕ ਕਰਨਾ।
ਜੀ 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 ਜੀ। ਜੀ ਜੀ ਜੀ। ਹੂੰ
ਉਹਨਾਂ ਨੇ ਉਂਗਲੀ ਦੇ ਦੇਣੀ, ਬਲੱਡ ਦੇ ਦੇਣਾ, ਤੇ ਤੁਸੀਂ ਸਾਰਿਆਂ ਦਾ ਬਲੱਡ ਚੈੱਕ ਕਰੋ, ਵਿੱਚੋਂ 30-40% ਲੋਕ ਹੋਣਗੇ ਜਿਹੜੇ ਫੈਟੀ ਲੀਵਰ ਦੇ, ਕਿਸੇ ਦਾ ਮਤਲਬ ਥੋੜ੍ਹਾ ਬਹੁਤ ਵਧਿਆ, ਕਿਸੇ ਦਾ ਜ਼ਿਆਦਾ ਵਧਿਆ ਹੋਇਆ, ਇਸ ਤਰ੍ਹਾਂ ਦੀ ਪ੍ਰੋਬਲਮ।
ਹੂੰ। ਜੀ ਜੀ ਜੀ। ਜਿਵੇਂ ਹੁਣ ਆਪਾਂ ਮਾਈਗ੍ਰੇਨ ਤੇ ਸਟ੍ਰੈਸ ਦੀ ਗੱਲ ਕਰਦੇ ਸੀ ਵੀ ਅਗਰ ਕਿਸੇ ਬੰਦੇ ਨੂੰ ਪ੍ਰੋਬਲਮ ਹੁੰਦੀ ਹੈ ਵੀ ਉਹ ਇਗਨੋਰ ਕਰਨ ਲੱਗ ਜਾਂਦਾ ਸਾਰਿਆਂ ਤੋਂ, ਇਕੱਲਾਪਣ ਭਾਲਦਾ ਹੈ ਨਾ, ਤੇ ਉਹਦਾ ਤੁਸੀਂ ਹੱਲ ਵੀ ਦੱਸਿਆ ਵੀ ਨੈਚੁਰਲ ਹੱਲ ਹੈਗਾ ਵੀ ਵੋਮਿਟ ਕਰਕੇ ਉਹ ਬੰਦਾ ਥੋੜ੍ਹਾ ਰਿਲੈਕਸ ਫੀਲ ਕਰਦਾ, ਸੌਂ ਕੇ ਠੀਕ ਹੈ, ਉਹਦਾ ਮੂਡ ਉਸੇ ਵੇ ਦੇ ਵਿੱਚ ਆ ਜਾਂਦਾ ਹੈ ਨਾ।
ਬਿਲਕੁਲ,
ਬਟ ਆਯੁਰਵੇਦ ਦੇ ਵਿੱਚ ਇਹਦੇ ਕੋਈ ਹੋਰ ਢੰਗ ਦਾ ਇਲਾਜ ਜਾਂ ਕੋਈ ਹੋਰ ਦਵਾਈ ਤੁਸੀਂ ਰੈਕਮੈਂਡ ਕਰਦੇ ਹੋ ਜਿਹੜੀ, ਹੈ ਨਾ?
ਬਹੁਤ ਵਧੀਆ। ਇਹ ਦੇਖੋ, ਮੈਂ ਤੁਹਾਨੂੰ ਦੱਸਦਾ, ਇੱਕ ਤੇ ਨਾਭੀ ਟੱਚ ਧੁੰਨੀ ਚਲਾਉਣ ਵਾਸਤੇ ਤੇਲ ਹੈ।
ਹੂੰ ਹੂੰ ਜੀ
ਇਹਨੂੰ ਤੁਸੀਂ ਬੜੀ ਅੱਛੀ ਗੁੱਡ ਬੋਟਲ ਕੰਪਨੀ ਨੇ ਲਾਈ ਆ ਆਪਣੀ ਨੇ।
ਜੀ।
ਇਹਨੂੰ ਇਹ ਇੱਕ ਮੰਥ ਚੱਲ ਜਾਂਦੀ ਹੈ।
ਹੂੰ ਹੂੰ
ਇਹਨੂੰ ਥੋੜ੍ਹਾ ਜਿਹਾ ਮਤਲਬ 2 ਬੂੰਦ ਰਾਤ ਨੂੰ, 2 ਬੂੰਦ ਸਵੇਰੇ ਨਹਾਉਣ ਤੋਂ ਬਾਅਦ, ਰਾਤ ਨੂੰ ਸੌਣ ਤੋਂ ਪਹਿਲਾਂ।
ਹੂੰ ਦੋ ਬੂੰਦ ਜ਼ਿੰਦਗੀ ਕੇ ਵਾਲੀ ਗੱਲ ਹੈ ਨਾ?
ਹਾਂ, ਬਸ 2 ਬੂੰਦ ਕੀ ਕੀਮਤ ਹੈ ਇਹ ਤੁਹਾਡੀ ਹੈਲਥ ਹੈ।
ਹਾਂ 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 ਹਾਂ। ਜੀ ਜੀ
ਮਤਲਬ ਇਹ 2 ਬੂੰਦ ਤੁਹਾਡੀ ਜ਼ਿੰਦਗੀ ਦੇ ਹੀ ਨੇ, ਸੱਚਮੁੱਚ ਹੈ। ਤੇ ਇਹਨੂੰ ਜੇ ਅਸੀਂ ਲਗਾ ਲੈਂਦੇ ਹਾਂ ਤਾਂ ਸਾਨੂੰ ਮਤਲਬ ਕਿ ਬਾਡੀ ਇੱਦਾਂ ਰਿਲੈਕਸ ਰਹੂਗੀ, ਜਿਵੇਂ ਮਤਲਬ ਕਿ ਕੋਈ ਆਦਮੀ ਸ਼ਰਾਬੀ ਆ, ਸ਼ਰਾਬ ਪੀਣ ਦਾ ਆਦੀ ਆ, ਜਦ ਤੱਕ ਸ਼ਰਾਬ ਨਹੀਂ ਪੀ ਲੈਂਦਾ ਉਹਦੀ ਬਾਡੀ ਦਾ ਮਤਲਬ ਦਿਮਾਗ ਜਿਹਾ ਰਿਲੈਕਸ ਨਹੀਂ ਹੁੰਦਾ।
ਜੀ ਜੀ ਜੀ। ਹੂੰ ਐਕਟੀਵੇਟ ਨਹੀਂ ਹੁੰਦੀ,
ਜਿਵੇਂ ਦੁੱਧ ਪੀਣ ਦਾ ਕੋਈ ਆਦੀ ਆ, ਜਦ ਤੱਕ ਉਹ ਇੱਕ ਗਲਾਸ ਦੁੱਧ ਨਹੀਂ ਪੀ ਲੈਂਦਾ ਉਹਨੂੰ ਮੋਸ਼ਨ ਜਾਂ ਨਹੀਂ ਸੈੱਟ ਹੁੰਦਾ।
ਉਹਨੂੰ ਨੀਂਦ ਨਹੀਂ ਆਉਂਦੀ।
ਇਸੇ ਤਰ੍ਹਾਂ ਇਹ ਇੱਕ ਐਸੀ ਐਡਿਕਸ਼ਨ ਹੈ ਜਿਹੜੀ ਲੈਣ ਦੇ ਨਾਲ ਇੱਕ ਵੱਡਾ ਫਾਇਦਾ ਹੁੰਦਾ ਕਿ ਤੁਹਾਡੇ ਹਾਰਟ, ਬ੍ਰੇਨ, ਲਿਵਰ ਦੀ ਬਲੱਡ ਸਰਕੂਲੇਸ਼ਨ ਇੰਨੀ ਵਧੀਆ ਹੋ ਜਾਂਦੀ ਹੈ, ਮਜਾਲ ਹੈ ਕਿਤੇ ਕੋਈ ਪ੍ਰੋਬਲਮ ਆ ਜਾਏ, ਮਾਈਗ੍ਰੇਨ, ਅੱਖਾਂ ਦੀ ਵੀਕਨੈਸ, ਅੱਖਾਂ 'ਚ ਦਰਦ, ਕਿਸੇ ਕਿਸਮ ਦੀ ਪ੍ਰੋਬਲਮ ਲਈ ਡੀਸੈਂਟ ਹੈ।
ਜੀ ਜੀ।
ਬ੍ਰੇਨ ਡੋਜ਼ ਬਾਰੇ ਗੱਲ ਕਰੀ ਸੀ, ਬ੍ਰੇਨ ਨੂੰ ਸਟੈਮੂਲੇਟ ਕਰਨ ਵਾਸਤੇ ਬ੍ਰੇਨ ਦੇ, ਹਾਂ, ਜਿਹੜੇ ਬ੍ਰੇਨ ਦੇ ਸੈੱਲ ਡੈੱਡ ਹੋ ਜਾਂਦੇ ਨੇ, ਵੀਕ ਹੋ ਜਾਂਦੇ ਨੇ।
ਹੂੰ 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 ਇਹ ਕੈਪਸੂਲ ਹੈ, ਕੈਪਸੂਲ ਹੈ ਜੀ। ਜੀ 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 ਜੀ
ਜਿਵੇਂ ਤੁਸੀਂ ਕਦੇ ਡਿਜੀਟਲ ਦੇਖੋਗੇ ਤਾਂ ਬ੍ਰੇਨ 'ਚ ਕਈ ਵਾਰ ਦਿਖਾਉਂਦੇ ਨੇ ਉਹ ਲਾਈਟ ਜੀ, ਮਤਲਬ ਉਹ ਪੁਆਇੰਟ ਜਿਹੜੇ ਨੇ ਉਹ ਡੈਮੇਜ ਹੁੰਦੇ ਨੇ, ਤਾਂ ਇਹ ਉਹਨਾਂ ਨੂੰ ਜਾ ਕੇ ਐਕਟਿਵ ਕਰ ਦਿੰਦਾ।
ਜੀ ਜੀ ਜੀ। ਹੂੰ
ਤਾਂ ਉਸ ਤੋਂ ਬਾਅਦ ਫਿਰ ਉਹ ਪੇਸ਼ੈਂਟ ਕਹਿੰਦੇ ਨੇ ਵੀ ਗੋਇਲ ਸਾਹਿਬ ਨੂੰ ਮਿਲਣਾ ਚਾਹੀਦਾ।
ਠੀਕ ਹੈ।
ਤਾਂ ਇਸੇ ਕਰਕੇ ਉਹ ਕਹਿੰਦੇ ਨੇ ਕਿ ਮੈਂ ਬੜੀਆਂ ਸਿੰਪਲ ਸਿੰਪਲ ਛੋਟੀ ਛੋਟੀ ਚੀਜ਼ਾਂ ਦੱਸਣੀਆਂ ਨੇ, ਉਹਦੇ ਨਾਲ ਹੁਣ ਕਈਆਂ ਦਾ ਬੀਰਜ ਹੀ ਸੁੱਕ ਜਾਂਦਾ, ਸਟ੍ਰੈਸ ਇੰਨਾ ਲੈ ਲੈਂਦੀਆਂ ਨੇ ਸਾਡੀਆਂ ਮਾਤਾ ਭੈਣਾਂ, ਸਾਡੇ ਭਰਾ, ਕਿ ਵਿਆਹ ਨੂੰ 4-4 ਸਾਲ, 5-5 ਸਾਲ ਹੋ ਜਾਂਦੇ, ਬੱਚਾ ਹੀ ਨਹੀਂ ਹੁੰਦਾ।
ਜੀ ਜੀ ਜੀ। ਹਾਂ ਹਾਂ ਹਾਂ। ਜੀ ਜੀ ਜੀ।
ਉਹ ਕੀ ਹੈ? ਸਟ੍ਰੈਸ ਹੀ ਤਾਂ ਹੈ।
ਹੂੰ ਹੂੰ ਹੂੰ
ਪਹਿਲਾਂ ਕਹੀ ਜਾਣਗੇ ਵਿਆਹ ਨਹੀਂ ਕਰਾਉਣਾ, ਪਹਿਲਾਂ ਸੈੱਟ ਹੋ ਜਾਈਏ।
ਹੂੰ
ਵੀ ਜੇ ਤੁਹਾਡਾ ਬਾਪੂ ਸੈੱਟ ਹੋਣ ਦੀ ਗੱਲ ਸੋਚਦਾ ਫਿਰ ਤੁਸੀਂ ਆਉਣਾ ਹੀ ਨਹੀਂ ਸੀ ਦੁਨੀਆ 'ਚ।
ਬਿਲਕੁਲ, ਨਾਲੇ ਹਾਂ ਸੈੱਟ ਹੋਣ ਦੇ ਚੱਕਰ ਦੇ ਵਿੱਚ ਸਾਰੀ ਜ਼ਿੰਦਗੀ ਅਪਸੈਟ ਰਹਿੰਦੇ ਹੈ।
ਅਪਸੈਟ ਰਹਿੰਦੇ, ਕੀ ਪਤਾ ਅਗਲੀ ਆਪਦੀ ਕਿਸਮਤ ਲੈ ਕੇ ਆ ਰਹੀ ਹੈ, ਤੂੰ ਉਹਦੀ ਕਿਸਮਤ ਖਾਣ ਲੱਗ ਜੇ।
ਹੂੰ
ਵਿਆਹ ਕਰਾਓ, ਦੋ ਜਾਣੇ ਰਲ ਕੇ ਅੱਗੇ ਵਧੋ।
ਬਿਲਕੁਲ ਬਿਲਕੁਲ ਹਾਂ।
ਤੇ ਉਹ ਚਲੋ ਵਿਆਹ ਵੀ ਹੋ ਗਿਆ, ਫਿਰ ਵਿਆਹ ਹੋ ਗਿਆ, ਇਹ ਟੈਨਸ਼ਨ ਵੀ ਸਹੁਰਿਆਂ ਨੇ ਗੱਡੀ ਦੇਤੀ, ਹੁਣ ਤੇਲ ਕਿੱਥੋਂ ਪਵਾਈਏ, ਸਟ੍ਰੈਸ ਖੜਾ ਹੋ ਗਿਆ।
ਹੂੰ ਜੀ।
ਤੇ ਫਿਰ ਅੱਛਾ, ਫਿਰ ਦੂਜੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ 3 ਕੁ ਮਹੀਨੇ ਬਾਅਦ ਵੀ ਕੀ ਆ, ਬੁੜੀਆਂ ਕਹਿਣ ਲੱਗਦੀਆਂ ਇੱਕ ਦੂਜੀ ਨੂੰ ਕੀ ਗੱਲ।
ਹੂੰ ਹਾਂ, ਬਿਲਕੁਲ ਬਿਲਕੁਲ ਹਾਂ।
ਉਹ ਜਦੋਂ ਐ ਕਹਿਣ ਲੱਗਦੀਆਂ ਫਿਰ ਕਹਿੰਦੇ ਨਹੀਂ ਜੀ ਹਲੇ ਸਾਡਾ ਹਿਸਾਬ ਕਿਤਾਬ ਸੈੱਟ ਨਹੀਂ ਹੈਗਾ, 2-3 ਸਾਲ ਬਾਅਦ
ਕਿਸਮਤ ਕਿਸਮਤ ਤੇ ਲੈ ਆਉਂਦੇ ਵੀ ਕਿਸਮਤ ਹੀ ਮਾੜੀ ਹੈ ਨਾ।
ਵੀ 2-3 ਸਾਲ ਬਾਅਦ ਦੇਖਾਂਗੇ। ਉਹ ਕਰਦੇ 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 ਉਹ ਫਿਰ ਇੱਕ ਨਵਾਂ ਸਟ੍ਰੈਸ ਵਿੱਚ ਸਟ੍ਰੈਸ ਜੁੜ ਜਾਂਦਾ, ਉਹਨੂੰ ਅਸੀਂ ਕਹਿੰਦੇ ਚਿੰਤਾ।
ਯਾ ਹੂੰ ਹੂੰ
ਫਿਰ ਉਹ ਚਿੰਤਾ ਚਿਤਾ ਸਮਾਨ ਹੋ ਜਾਂਦੀ ਹੈ।
ਜੀ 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 ਜੀ।
ਤੇ ਉਹਦੇ ਨਾਲ ਕੀ ਹੁੰਦਾ, ਜਿਹੜਾ ਮੁੰਡਾ ਹੁੰਦਾ, ਲੜਕਾ ਹੁੰਦਾ, ਉਹ ਤੇ ਫੇਰ ਕੰਮਾਂ ਕਾਰਾਂ 'ਚ ਬਿਜ਼ੀ ਹੁੰਦਾ, ਲੜਕੀ ਪਰੇਸ਼ਾਨ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹ ਇਹਦੇ ਨਾਲ ਲਿੰਕਡ ਨੇ।
ਹੂੰ
ਮਤਲਬ ਇੱਕ ਸਟ੍ਰੈਸ ਦਾ ਮਤਲਬ ਇਹ ਹੈ ਵੀ ਹਜ਼ਾਰ ਬਿਮਾਰੀਆਂ ਦੀ ਜੜ੍ਹ ਹੈ ਇਕੱਲਾ ਸਟ੍ਰੈਸ, ਔਰ ਹਜ਼ਾਰ ਬਿਮਾਰੀਆਂ ਦੀ ਦਵਾਈ ਹੈ ਇਕੱਲੀ ਕਲੌਂਜੀ।
ਜੀ। ਅੱਛਾ ਜੀ, ਕਿਆ ਬਾਤ ਹੈ। ਕਲੌਂਜੀ ਕਿਵੇਂ?
ਅੱਛਾ।
ਕਲੌਂਜੀ ਦੇ ਦੋ, ਮਤਲਬ ਇੱਕ ਚੁਟਕੀ ਕਲੌਂਜੀ ਦੀ, ਉਹਨੂੰ ਤੁਸੀਂ ਪਾਣੀ 'ਚ ਭਿਉਂ ਕੇ ਰੱਖ ਦਿਓ ਰਾਤ ਨੂੰ ਇੱਕ ਕਟੋਰੀ 'ਚ, ਤੇ ਉਹਦੇ 'ਚ ਦੋ ਚੁਟਕੀ ਮੇਥੀ ਦਾਣਾ ਬਰੀਕ ਵਾਲਾ।
ਹੂੰ ਜੀ। ਹਾਂ। ਹੂੰ
ਜੇ ਕਿਤੇ ਠੰਡੇ ਇਲਾਕੇ 'ਚ ਤੁਸੀਂ ਰਹਿੰਦੇ ਹੋ ਤਾਂ ਮੋਟੀ ਮੇਥੀ, ਜੇ ਗਰਮ ਇਲਾਕੇ 'ਚ ਰਹਿੰਦੇ ਹੋ ਤਾਂ ਬਰੀਕ ਮੇਥੀ।
ਠੀਕ ਹੈ ਜੀ।
ਤਾਂ ਉਹ ਬਰੀਕ ਮੇਥੀ ਪਾ ਕੇ ਉਹਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ, ਸਵੇਰੇ ਚੱਬ ਚੱਬ ਕੇ ਖਾਣੇ ਆ।
ਠੀਕ ਹੈ।
ਜਦੋਂ ਤੁਸੀਂ ਚੱਬਦੇ ਹੋ, ਜਬੜੇ ਦੀ ਐਕਸਰਸਾਈਜ਼ ਹੁੰਦੀ ਹੈ, ਜਬੜੇ ਦੇ ਨਾਲ ਨਾਲ ਤੁਹਾਡੇ ਬ੍ਰੇਨ ਦੀ ਐਕਸਰਸਾਈਜ਼ ਹੁੰਦੀ ਹੈ।
ਹੂੰ ਹੂੰ
ਉਹ ਫਿਰ ਉਹ ਪਾਣੀ ਜਿਹੜੇ 'ਚ ਭਿਉਂ ਕੇ ਰੱਖਿਆ ਸੀ ਉਹਨੂੰ ਸਿਪ ਕਰ ਕਰਕੇ ਪੀਣਾ, ਫਿਰ ਉਹ ਇੱਕ ਨਰਵਾਈਨ ਟੌਨਿਕ ਬਣਦਾ ਨਰਵ ਸਿਸਟਮ ਦਾ, ਫਿਰ ਉਹ ਤੁਹਾਡੀ ਪਾਚਨ ਕਿਰਿਆ ਨੂੰ ਤੇ ਨਰਵ ਸਿਸਟਮ ਨੂੰ ਸੈੱਟ ਕਰਦਾ।
ਠੀਕ। ਹਾਂ ਹਾਂ,
ਮਤਲਬ ਸਾਰੇ ਜਿਹੜੇ ਤੁਹਾਡੇ ਹੈਗੇ ਨੇ ਰੋਗ, ਉਹਨਾਂ ਨੂੰ ਇਹ ਬਾਤ ਪਿੱਤ ਕਫ ਨੂੰ ਇਹ ਸੈੱਟ ਕਰਦਾ, ਤੇ ਇਹ ਇੱਕ ਆਪਦੇ ਆਪ 'ਚ ਬਹੁਤ ਕਮਾਲ ਦੀ ਚੀਜ਼ ਆ।
ਮੇਰਾ ਖਿਆਲ ਬਲੋਕੇਜ ਵਗੈਰਾ ਤੇ ਵੀ ਵਰਕ ਕਰਦਾ। ਜੀ ਜੀ ਜੀ, ਠੀਕ ਹੈ। Thank you sir ਐਡੀ ਵਧੀਆ ਜਾਣਕਾਰੀ ਦੇਣ ਦੇ ਲਈ। ਆਹ ਕੁਛ ਪ੍ਰੋਡਕਟ ਤੁਹਾਡੇ ਮੈਂ ਦੇਖ ਰਿਹਾ ਸੀ, ਆ ਜਿਵੇਂ X+ capsule ਹੈ, ਇਹ ਬੜੀ ਵਧੀਆ ਸੋਨੇ ਰੰਗੀ ਡੱਬੀ ਦੇ ਵਿੱਚ।
ਐਕਸ ਪਲੱਸ ਤਾਂ ਮੰਡ ਸਾਹਿਬ ਇੱਦਾਂ ਵੀ ਜੇ ਰਵਿੰਦਰ ਮੰਡ ਹੈ ਤਾਂ ਐਕਸ ਪਲੱਸ ਹੈ, ਜੇ ਐਕਸ ਪਲੱਸ ਹੈ ਤਾਂ ਰਵਿੰਦਰ ਮੰਡ ਹੈ।
ਜੀ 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 ਜੀ, ਕਿਉਂਕਿ ਮੈਨੂੰ ਇਹਦੇ ਬਾਰੇ ਜਾਣਕਾਰੀ ਹੈਗੀ ਹੈ, ਕਿਉਂਕਿ ਮੈਂ ਤੁਹਾਡੇ ਨਾਲ ਜੁੜਿਆ ਰਿਹਾ ਕਾਫੀ ਟਾਈਮ ਤੋਂ।
ਹਾਂ
ਮੈਂ ਪਰ ਆਮ ਆਪਣੇ ਸਰੋਤਿਆਂ ਨੂੰ ਵੀ, ਆਮ ਸੁਣਨ ਵਾਲਿਆਂ ਨੂੰ ਵੀ ਦੱਸਣਾ ਚਾਹਾਂਗਾ ਕਿ ਇਹ ਸਿਰਫ ਓਨਲੀ ਫॉर ਜੈਂਟਸ ਹੈ, ਵੀ ਮਰਦਾਂ ਵਾਸਤੇ ਹੀ ਕਾਰਗਰ ਨਹੀਂ, ਜਾਂ ਫਿਰ ਹੋਰ ਵੀ ਕੋਈ ਵੀ ਕਿਸੇ ਹੋਰ ਪ੍ਰੋਬਲਮਸ ਵਾਸਤੇ ਵੀ ਨੇ?
ਹਾਂ, ਇਹ ਮੈਂ ਤੁਹਾਨੂੰ ਦੱਸਦਾ, ਇਹ ਮਰਦਾਂ ਲਈ ਹੀ ਦਿੱਤੇ ਜਾਂਦੇ ਨੇ, ਅਸੀਂ ਇਹ ਲੇਡੀਜ਼ ਨੂੰ ਨਹੀਂ ਪ੍ਰੋਵਾਈਡ ਕਰਦੇ।
ਜੀ।
ਲੇਡੀਜ਼ ਵਾਸਤੇ ਇੱਕ ਅਲੱਗ ਤੋਂ ਬਣਦਾ ਸਾਡਾ, ਉਹ ਵੀ ਦਿੰਦੇ ਹਾਂ ਅਸੀਂ, ਉਹ ਵੀਟਾ ਪਾਵਰ ਦੇ ਨਾਮ ਤੇ ਹੈ।
ਹੂੰ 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 ਜੀ
ਲੇਕਿਨ ਇਹ ਜਿਹੜਾ ਹੈਗਾ ਨਾ ਜੀ, ਇਹਦੇ ਵਿੱਚ ਇੱਕ ਤਾਂ ਲੋਕੀ ਲੈਂਦੇ ਨੇ ਜਿਨ੍ਹਾਂ ਨੂੰ ਮਤਲਬ ਸੈਕਸੁਅਲ ਵੀਕਨੈਸ ਆ ਔਰ ਜਾਂ ਇਰੈਕਟਲ ਡਿਸਫੰਕਸ਼ਨ ਹੈ, ਈਡੀ ਦੀ ਪ੍ਰੋਬਲਮ, ਇਹ ਤਾਂ ਚਲੋ ਉਹਦੇ ਲਈ ਤਾਂ ਇਹ ਬੈਸਟ ਹੈਗਾ ਹੀ ਹੈਗਾ।
ਜੀ। ਹੂੰ ਹੂੰ ਹੂੰ
ਲੇਕਿਨ ਇਹ ਡਾਇਬੀਟਿਕ ਪੇਸ਼ੈਂਟ ਵਾਸਤੇ ਬਹੁਤ ਹੀ ਗਜ਼ਬ ਹੈ।
ਅੱਛਾ,
ਜਿਹੜੇ ਸ਼ੂਗਰ ਦੇ ਮਰੀਜ਼ ਹੈ ਉਹਨਾਂ ਦੇ ਵਿੱਚ ਵੀਕਨੈਸ ਆਉਣੀ ਆਉਣੀ ਆ, ਕੁਝ ਵੀ ਕਰ ਲੈਣ ਉਹਨਾਂ ਦਾ ਸਰੀਰ ਡਾਊਨ ਹੋਣਾ ਹੀ ਹੋਣਾ, ਹੱਡੀਆਂ ਕਮਜ਼ੋਰ ਹੋਣੀਆਂ ਹੋਣੀਆਂ।
ਰਾਈਟ। ਹੂੰ
ਉਹਨਾਂ ਵਾਸਤੇ ਜਿਹੜਾ ਹੈਗਾ X+ gold capsule ਬਹੁਤ ਫਾਇਦੇਮੰਦ ਹੈ, ਕਿਉਂਕਿ ਇਹ 'ਚ ਕੁਚਲੇ ਦਾ ਸ਼ੋਧਨ ਕੀਤਾ ਗਿਆ।
ਜੀ। ਹੂੰ
ਇਸੇ ਕਰਕੇ ਕੁਚਲਾ ਜਿਹੜਾ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ, ਹੱਡੀਆਂ ਜੋੜਾਂ ਦੇ ਦਰਦਾਂ ਦੇ ਵਿੱਚ ਫਾਇਦਾ ਕਰਦਾ, ਮਤਲਬ ਹਰ ਤਰੀਕੇ ਨਾਲ ਇਹ ਮਤਲਬ ਪੁਰਸ਼ਾਂ ਲਈ ਬਹੁਤ ਗੁਣਕਾਰੀ ਹੈ।
ਠੀਕ।
ਬਾਕੀ ਇਹਦੇ ਨਾਲ ਅਸੀਂ ਇੱਕ ਮੰਡ ਸਾਹਿਬ ਹੋਰ ਜੋੜਿਆ ਪ੍ਰੋਡਕਟ, ਗੱਭਰੂ ਪਾਊਡਰ,
ਅੱਛਾ, ਨਾ ਗੱਭਰੂ ਪਾਊਡਰ ਆ ਮੇਰਾ ਖਿਆਲ ਆ ਪਿਆ ਵੀ।
ਨਾ ਹੀ ਉਹਦਾ ਗੱਭਰੂ ਪਾਊਡਰ ਹੈ, ਤੁਸੀਂ ਇਹਨੂੰ ਦੇਖੋ।
ਹਾਂਜੀ ਹਾਂਜੀ ਜੀ ਜੀ।
ਤੇ ਇਹ ਜਿਹੜਾ ਗੱਭਰੂ ਪਾਊਡਰ ਹੈ ਤੁਸੀਂ ਦੇਖੋ ਤੁਹਾਡੀ ਸ਼ਰਟ ਨਾਲ ਮੈਚ ਕਰਦਾ, ਪੈਂਟ ਨਾਲ ਵੀ।
ਹੂੰ ਇਹ ਗੱਭਰੂਆਂ ਵਾਸਤੇ ਹੈ ਜੀ।
<laughs>
ਹਾਂਜੀ ਹਾਂ।
ਤੇ ਗੱਭਰੂ ਪਾਊਡਰ ਜਿਹੜਾ ਹੈਗਾ ਨਾ ਜੀ, ਇਹਦੇ ਵਿੱਚ ਸਾਰੇ ਉਹ ਸਾਲਟ ਨੇ ਜਿਹੜੇ ਮਤਲਬ ਤੁਹਾਡੇ ਬਾਡੀ ਦੇ ਵਿੱਚ ਵੀਰਜ ਔਰ ਬਲੱਡ ਦੀ ਕੁਆਲਿਟੀ ਨੂੰ ਇਨਕਰੀਜ਼ ਕਰਦੇ ਆ।
ਜੀ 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 ਜੀ।
ਮਤਲਬ ਇਨਸਾਨ ਦਾ ਪੁਨਰ ਜਨਮ ਹੁੰਦਾ ਇਹਨੂੰ ਲੈਣ ਤੋਂ ਬਾਅਦ। ਜਿਹੜਾ ਬਿਲਕੁਲ ਥੱਕਿਆ ਜਿਹਾ ਰਹਿੰਦਾ, 40-45 ਸਾਲ ਦੀ ਉਮਰ ਹੋਈ ਨਹੀਂ ਹਲੇ, ਉਦੋਂ ਪਹਿਲਾਂ ਹੀ ਮਤਲਬ 60-65 ਦਾ ਦਿਖਣ ਲੱਗ ਜਾਂਦਾ, ਉਹਨਾਂ ਵਾਸਤੇ।
ਹਾਂ ਹਾਂ ਹਾਂ। ਸੁਸਤ ਜੇ ਚਿਹਰੇ।
ਹਾਂ, ਕਿਉਂਕਿ ਇਹ 'ਚ ਸਾਲਬ ਪੰਜਾ, ਸਾਲਬ ਮਿਸ਼ਰੀ, ਸਫੈਦ ਮੁਸਲੀ, ਕਾਲੀ ਮੁਸਲੀ ਔਰ ਇਹਦੇ 'ਚ ਸਵਰਨ ਬੰਗ, ਕੇਸਰ ਤੇ ਇਹ ਸਾਰੀਆਂ ਚੀਜ਼ਾਂ, ਜਾਇਫਲ, ਜਵਿੱਤਰੀ ਪਾ ਕੇ ਇਹਨੂੰ ਇੱਕ ਜਸਟ ਇਦਾਂ ਦਾ ਰੂਪ ਦਿੱਤਾ ਗਿਆ ਕਿ ਇੱਕ ਚਮਚਾ ਰਾਤ ਨੂੰ।
ਜੀ ਜੀ। ਹੂੰ ਹੂੰ
ਔਰ ਇਹਨੂੰ ਬਣਾਇਆ ਤਾਂ ਸੀਗਾ ਆਮ ਲੋਕਾਂ ਵਾਸਤੇ, ਪਰ ਇਹ ਜਿੰਮ 'ਚ ਜਾਣ ਲੱਗ ਗਿਆ ਸਾਡਾ। ਜਿੰਨੇ ਵੀ ਜਿੰਮ ਨੇ ਉਹ ਪ੍ਰੋਟੀਨ ਦਿੰਦੇ ਸੀਗੇ, ਕਿਸੇ ਨੂੰ ਕਾਰਬੋਹਾਈਡਰੇਟ ਦਿੰਦੇ ਸੀਗੇ, ਉਹਦੀ ਜਗ੍ਹਾ ਇਹ ਚੀਜ਼ ਜਿਹੜੀ ਆ ਡਬਲ ਬੈਨੀਫਿਟ ਕਰ ਰਹੀ ਹੈ।
ਹੂੰ ਹੂੰ ਹੂੰ। ਜੀ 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 ਜੀ
ਮੈਂ ਤੁਹਾਨੂੰ ਪੁੱਛਿਆ ਸੀ ਸਟ੍ਰੈਸ ਬਾਰੇ, ਤੇ ਮੈਂ ਅਕਸਰ ਦੇਖਿਆ ਕਿ ਸਟ੍ਰੈਸ ਕਰਕੇ ਲੋਕੀ ਸ਼ਰਾਬ ਵੱਲ ਜਾਂਦੇ ਨੇ ਤੇ ਉਹਨਾਂ ਦੀ ਸ਼ਰਾਬ ਵਧਣ ਲੱਗ ਜਾਂਦੀ ਹੈ, ਫਿਰ ਫੈਟੀ ਲੀਵਰ ਹੁੰਦੇ, ਪਰ ਉਹ ਸਟਾਰਟ ਸਾਰਾ ਸਟ੍ਰੈਸ ਤੋਂ ਹੁੰਦਾ। ਔਰ ਮੈਂ ਤੁਹਾਡੇ ਔਰ ਵੀ ਪ੍ਰੋਗਰਾਮਾਂ 'ਚ ਦੇਖਿਆ ਕਿ ਤੁਸੀਂ ਹਮੇਸ਼ਾ ਦੱਸਦੇ ਹੋ ਕਿ ਲੋਕੀ ਤੁਹਾਨੂੰ ਕਾਲ ਕਰਕੇ ਕਹਿੰਦੇ ਸਾਡੀ ਸ਼ਰਾਬ ਛੁਡਾ ਦਿਓ ਇੱਦਾਂ, ਪਰ ਸਟ੍ਰੈਸ ਹੀ ਹੈ ਔਰ ਜਾਂ ਫਿਰ ਇਹ ਸ਼ਰਾਬ, ਮਤਲਬ ਐਕਚੁਅਲ ਮੇਂ ਦੇ ਆਲ ਲਿੰਕਡ?
ਜਦੋਂ ਇਨਸਾਨ ਬਹੁਤ ਜ਼ਿਆਦਾ ਸਟ੍ਰੈਸ 'ਚ ਹੋ ਜਾਂਦਾ, ਕੰਜਸਟਡ ਫੀਲ ਕਰਦਾ, ਉਹਦੇ ਕੋਲ ਦੋ ਰਸਤੇ ਹੁੰਦੇ ਆ,
ਯਾ
ਜੀ।
ਜਾਂ ਮੈਡੀਟੇਸ਼ਨ ਜਾਂ ਨਸ਼ਾ,
ਹੂੰ।
ਯਾ
ਔਰ ਦੋਨਾਂ 'ਚ ਬਰਾਬਰ ਦਾ ਨਸ਼ਾ। ਜਿਹਦੀ ਤਾਂ ਗੁਰੂ ਨਾਲ ਲੱਗ ਗਈ, ਉਹ ਤਾਂ ਫਿਰ ਉਹਦੇ ਲਈ ਕੀ ਠੇਕਾ ਕੀ ਠਾਣਾ, ਉਹ ਕਿਤੇ ਨਹੀਂ ਜਾਂਦਾ। ਉਹ ਤਾਂ ਬਾਬਾ ਜੀ ਨਾਲ ਸਿੱਧੀ ਲੇਬ ਲਾ ਲੈਂਦਾ ਵੀ ਤੇਰੇ ਬਣਾਏ ਆ ਬਾਬਾ, ਤੇਰਾ ਦਿੱਤਾ ਸਟ੍ਰੈਸ ਹੈ, ਤੈਂ ਹੀ ਚੱਕਣਾ, ਤੂੰ ਹੀ ਕਰਨਾ।
ਕਿਆ ਬਾਤ ਹੈ। ਹੂੰ ਹੂੰ।
ਗਲਤੀਆਂ ਸਾਤੋਂ ਹੋਈਆਂ ਨੇ, ਅਸੀਂ ਆਪਣੀਆਂ ਗਲਤੀਆਂ ਦੀ ਮਾਫੀ ਮੰਗਦੇ ਹਾਂ।
ਰਾਈਟ।
ਉਹ ਤਾਂ 12 ਮਹੀਨੇ 30 ਦਿਨ ਇਹ ਗੱਲ ਕਹਿ ਕੇ ਆਪਦਾ ਟਾਈਮ ਵਧੀਆ ਕੱਢਦਾ, ਵੱਧ ਗਿਆ ਉੱਧਰ।
ਜੀ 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 ਜੀ। ਮੈਡੀਟੇਸ਼ਨ ਵੱਲ ਵੱਧ ਗਿਆ। ਯਾ।
ਲੇਕਿਨ ਜਿਹੜਾ ਕਮਜ਼ੋਰ ਹੁੰਦਾ ਜਿਗਰੇ ਦਾ, ਉਹ ਉਹਦੇ ਰਾਹ 'ਚ ਠੇਕਾ ਆ ਜਾਂਦਾ ਹੈ।
ਹੂੰ।
ਉਹ ਕਹਿੰਦਾ ਚੱਲ ਯਾਰ ਦੋ ਪੈਗ ਲਾ ਲਿਆ, ਅੱਜ ਦਾ ਗਮ ਗਲਤ ਕਰਦੇ ਹਾਂ, ਕੱਲ੍ਹ ਨੂੰ ਦੇਖਾਂਗੇ, ਅੱਜ ਕਰਦੇ ਹਾਂ ਕੱਲ੍ਹ ਨੂੰ
ਹਾਂ।
ਯਾ
ਦੇਖਾਂਗੇ, ਅੱਜ ਕਰਦੇ ਹਾਂ ਕੱਲ੍ਹ ਨੂੰ ਦੇਖਾਂਗੇ। ਦੇਖਣ ਦਿਖਾਉਣ ਦੇ ਚੱਕਰ ਦੇ ਵਿੱਚ ਪੂਰਾ ਟੱਬਰ ਡਿਸਟਰਬ ਹੋ ਜਾਂਦਾ।
ਜੀ
ਹੁਣ ਸ਼ਰਾਬ ਦੀ ਇੱਕ ਗੱਲ ਸੁਣ ਲਓ, ਮੰਨ ਲਓ ਕੋਈ ਉਹਦੀ ਵਾਈਫ ਹੈ ਜਾਂ ਉਹਦੀ ਭੈਣ ਹੈ ਜਾਂ ਉਹਦੀ ਮਾਂ ਹੈ ਜਾਂ ਕੋਈ ਵੀ ਘਰ ਦੇ ਵਿੱਚ, ਚਲੋ ਮਾਂ ਤਾਂ ਹੁਣ ਓਲਡ ਏਜ ਹੋ ਗਈ ਹੈ, ਭੈਣ ਹੋ ਸਕਦੀ ਹੈ ਪੇਕਿਆਂ ਤੋਂ ਆਈ ਹੋਈ, ਜਾਂ ਉਹਦੀ ਵਾਈਫ ਹੋ ਸਕਦੀ ਹੈ, ਜਾਂ ਕੋਈ ਉਹਦੀ ਹੋਰ ਭਰਜਾਈ ਹੋ ਸਕਦੀ ਹੈ, ਜਿਹੜੀ ਪ੍ਰੈਗਨੈਂਟ ਹੋਵੇ ਘਰ ਦੇ ਵਿੱਚ ਲੇਡੀ,
ਜੀ ਜੀ
ਹਮ ਹਮ ਹਮ
ਤੇ ਕੋਈ ਵੀ ਇਨਸਾਨ ਸ਼ਰਾਬ ਪੀ ਕੇ ਆਪਣੀ ਵਾਈਫ ਕੋਲੇ ਲੇਟਦਾ ਸੌਂਦਾ, ਕਮਰੇ 'ਚ ਬੰਦ, ਅੱਜ ਕੱਲ੍ਹ ਏਸੀ ਵੀ ਲੱਗਿਆ, ਕਮਰਾ ਖੁੱਲ੍ਹਦਾ ਹੀ ਨਹੀਂ, ਤਾਂ ਉੱਥੇ ਆ ਕੇ ਸ਼ਰਾਬੀ ਸ਼ਰਾਬ ਪੀ ਕੇ ਲੇਟਦਾ, ਤਾਂ ਉਹ ਲੇਡੀ ਦੇ ਪੇਟ ਦੇ ਵਿੱਚ ਇੱਕ ਭਰੂਣ ਪਲ ਰਿਹਾ, ਜਿਹਨੂੰ ਖੁਦ ਅਕਾਲ ਪੁਰਖ ਬਹਿ ਕੇ ਬਣਾਉਂਦਾ ਹੈ ਉਹਨਾਂ ਚੀਜ਼ਾਂ ਨੂੰ, ਨੇਰ ਕੋਠੜੀ 'ਚ ਗੋਡੇ ਮੋਢੇ ਜੜਦਾ ਉਹ ਚੰਗੀ ਤਰ੍ਹਾਂ ਬਿਨਾਂ ਕੁੰਡੇ ਕਬਜ਼ਿਆਂ ਤੋਂ।
ਜੀ। ਹੂੰ।
ਉੱਥੇ ਜਦੋਂ ਫਿਰ ਉਹ ਰਾਤ ਨੂੰ ਉਹਦੀਆਂ ਰੇਜ਼ ਨਿਕਲਦੀਆਂ ਨੇ ਸ਼ਰਾਬ ਪੀਣ ਵਾਲੇ ਇਨਸਾਨ ਦੀ, ਹੁਣ ਸਾਹ ਤਾਂ ਬਾਹਰ ਆਉਣਾ ਹੀ ਹੈ ਨਾ, ਆਪਾਂ ਕਹਿੰਦੇ ਆਕਸੀਜਨ ਅੰਦਰ, ਕਾਰਬੋਹਾਈਡਰੇਟ ਬਾਹਰ।
ਸ਼ਰਾਬੀ ਦੀਆਂ, ਰਾਈਟ।
ਤਾਂ ਉਹ ਜਿਹੜੀਆਂ ਚੀਜ਼ ਨੇ, ਤਾਂ ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਬੈਡ ਇਫੈਕਟ ਆ, ਹੁਣ ਉਹ ਲੇਡੀ ਕੋਲ ਪਈ ਆ, ਉਹਦੇ ਨੱਕ ਰਾਹੀਂ ਅੰਦਰ ਜਾ ਰਿਹਾ। ਹੁਣ ਜੋ ਉਹ ਖਾਂਦੀ ਹੈ, ਜੋ ਉਹ ਸਾਹ ਲੈਂਦੀ ਹੈ, ਉਹ ਬੱਚੇ ਤੇ ਵੀ ਪੈਂਦਾ। ਉਹਦਾ ਇਫੈਕਟ ਕੀ ਆ? ਜਿਵੇਂ ਮੰਨ ਲਓ ਇੱਕ ਬਹੁਤ ਹੀ ਖੂਬਸੂਰਤ ਗੁਲਾਬ ਦਾ ਫੁੱਲ ਖਿੜਿਆ ਹੋਇਆ, ਸਾਡਾ ਮਨ ਕਰਦਾ ਵੀ ਅਸੀਂ ਉਹਨੂੰ ਜਾ ਕੇ ਕੋਲੋਂ ਸੁੰਘੀਏ ਜਾਂ ਤੋੜ ਲਈਏ, ਦੋ ਹੀ ਗੱਲਾਂ ਹੁੰਦੀਆਂ ਨੇ।
ਜੀ।
ਉਹਨੂੰ ਅਸੀਂ ਜਦੋਂ ਕੋਲ ਜਾ ਕੇ ਸੁੰਘਣ ਲੱਗਦੇ ਹਾਂ, ਉਹਨੂੰ ਅਸੀਂ ਕੁਦਰਤ ਦਾ ਨਜ਼ਾਰਾ ਦੇਖ ਰਹੇ ਹਾਂ ਉੱਥੇ ਬੈਠੇ ਵੀ ਕਿਆ ਚੀਜ਼ ਬਣਾਈ ਹੈ ਰੱਬ ਨੇ, ਤਾਂ ਕੋਈ ਪਾਗਲ ਜਿਹਾ ਉਹਦੇ ਤੇ ਆ ਕੇ ਐਂ ਤੇਜ਼ਾਬ ਪਾ ਜਾਵੇ ਤਾਂ ਉਹ ਫੁੱਲ ਦਾ ਕੀ ਬਣਦਾ ਤੇ ਤੁਹਾਡੇ ਅੰਦਰੋਂ ਕੀ ਉਹਦੇ ਲਈ ਬਦਦੁਆ ਨਿਕਲਦੀ ਆ ਉਸ ਦੇ ਵਾਸਤੇ।
ਹਾਂ। ਓਹੋ।
ਤਾਂ ਫਿਰ ਬਾਬਾ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਜਿਹੜਾ ਆਪਣੀ ਇੱਕ ਸਿਰਜਣਾ ਕਰ ਰਿਹਾ ਤੁਹਾਡੇ ਵਾਈਫ ਦੇ ਪੇਟ ਦੇ ਵਿੱਚ, ਤਾਂ ਉਹ ਸਿਰਜਣਾ ਨੂੰ ਜਦੋਂ ਅਸੀਂ ਵੇਸਟ ਕਰਦੇ ਹਾਂ, ਖਰਾਬ ਕਰਦੇ ਹਾਂ, ਜਾਂ ਸ਼ਰਾਬ ਦੀ ਸਮੈਲ ਉਹਦੇ 'ਤੇ ਜਾਂਦੀ ਆ, ਉਹਦੇ 'ਤੇ ਬੈਡ ਇਫੈਕਟ, ਕੋਮਲ ਉਹਦਾ ਬ੍ਰੇਨ ਬਣ ਰਿਹਾ, ਉਹ 'ਤੇ ਬੈਡ ਇਫੈਕਟ ਪੈ ਰਹੇ ਨੇ, ਤਾਂ ਉਹ ਫਿਰ ਤੁਹਾਨੂੰ ਉਹ ਅਕਾਲ ਪੁਰਖ ਨੇ ਕਿਹੜੀ ਤੁਹਾਨੂੰ ਦੁਆ ਦੇਣੀ, ਕਿਹੜੀ ਸ਼ਾਬਾਸ਼ੀ ਦੇਣੀ ਆ। ਤਾਂ ਉਹ ਜਿਹੜੇ ਸਾਈਡ ਇਫੈਕਟ ਨੇ ਉਹ ਫਿਰ ਉਦੋਂ ਦਿਖਦੇ ਨੇ ਜਦੋਂ ਬੱਚਾ ਜਨਮ ਲੈਂਦਾ।
ਜੀ।
ਫਿਰ ਉੱਤੇ ਵੀ ਸਟ੍ਰੈਸ ਸਟਾਰਟ ਹੋ ਜਾਂਦਾ।
ਫਿਰ ਉਹ ਬੱਚਾ ICU 'ਚ ਪਾ ਲੈਂਦੇ ਨੇ ਪਹਿਲਾਂ ਹੀ।
ਹਾਂ।
ਹਾਂਜੀ।
ਬਾਹਰੋਂ ਖਬਰ ਆਉਂਦੀ ਹੈ ਮੁੰਡਾ ਹੋਇਆ ਜਾਂ ਕੁੜੀ ਹੋਈ, ਕੁਛ ਵੀ ਔਲਾਦ ਹੋਈ ਆ। ਫਿਰ ਇੱਕ ਜਿਹੜਾ ਸੂਝਵਾਨ ਬੰਦਾ ਹੁੰਦਾ ਇਹ ਪੁੱਛਦਾ ਵੀ ਜੱਚਾ ਬੱਚਾ ਦੋਨੋਂ ਰਾਜੀ ਨੇ, ਠੀਕ ਨੇ, ਤੰਦਰੁਸਤ ਨੇ?
ਜੀ।
ਉਹ ਕਹਿੰਦੇ ਹਾਂ ਜੀ, ਮਾਂ ਤਾਂ ਬੱਚੇ ਦੀ ਠੀਕ ਆ, ਪਰ ਬੱਚੇ ਨੂੰ ICU 'ਚ ਰੱਖਿਆ ਹੋਇਆ। ਬਈ ਕੀ ਹੋ ਗਿਆ ਉਹਨੂੰ? ਜੀ ਪੀਲੀਆ ਬੱਚੇ ਨੂੰ। ਉਹ ਕਿੱਥੋਂ ਹੋ ਗਿਆ? ਦਾਰੂ ਪੀਂਦਾ ਸੀ ਉਹ। ਦੇਖੋ ਕਿੱਥੇ ਗਿਆ ਰਿਐਕਸ਼ਨ।
ਹਾਂ, ਉਹਨੂੰ ਨੈਗੇਟਿਵ ਵੇਵਸ ਪਹਿਲਾਂ ਹੀ ਮਿਲ ਗਈਆਂ ਖਿੜਦੇ ਫੁੱਲ ਨੂੰ।
ਹਾਂ।
ਖਿੜਦੇ ਫੁੱਲ ਨੂੰ ਪਹਿਲਾਂ ਹੀ ਨੁਕਸਾਨਦੇਹ ਚੀਜ਼ਾਂ ਮਿਲ ਗਈਆਂ, ਤਾਂ ਉਹਨੇ ਆਪਦਾ ਸਟ੍ਰੈਸ ਦੂਰ ਕਰਕੇ ਸੌਂ ਗਿਆ ਉਹ ਤਾਂ, ਪਰ ਸਟ੍ਰੈਸ ਫੇਰ ਨਹੀਂ ਦੂਰ ਹੋਇਆ, ਉਹ ਤਾਂ ਉਨਾ ਹੀ ਰਿਹਾ, ਦਾਰੂ ਦੇ ਪੈਗ ਰੋਜ਼ ਵੱਧਦੇ ਗਏ।
ਹਾਂ ਯਾ। ਹੂੰ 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 ਹੂੰ
ਤਾਂ ਉਸ ਕਰਕੇ ਫਿਰ ਪੂਰਾ ਪਰਿਵਾਰ ਕਦੇ-ਕਦੇ ਮੈਨੂੰ ਸੰਪਰਕ ਕਰਦਾ ਵੀ ਗੋਇਲ ਸਾਹਿਬ ਸਾਡਾ ਪਰਸਨ ਹੈ, ਇੰਨੀ ਉਮਰ ਹੈ, ਇੰਨੀ ਦੇਰ ਤੋਂ ਪੀ ਰਿਹਾ, ਵੀ ਕੀ ਕਰੀਏ। ਫਿਰ ਉੱਥੇ ਆ ਕੇ ਅਸੀਂ ਜਿਹੜੇ ਸਾਡੇ ਵੈਦ ਜੀ ਨੇ ਬਣਾਈ ਹੈ, ਉਹ ਦਵਾਈ ਦਾ ਨਾਂ ਹੀ ਰਾਮਬਾਣ ਹੈ, ਉਹ ਲੋਕਾਂ ਨੇ ਦਿੱਤਾ।
ਅੱਛਾ, ਕਿਆ ਬਾਤ। ਜੀ ਜੀ ਜੀ।
ਸਾਡੀ ਕੰਪਨੀ ਦਾ ਨਾਂ ਵਰਦਾਨ, ਇਹ ਵੀ ਲੋਕਾਂ ਨੇ ਦਿੱਤਾ।
ਹੂੰ।
ਜਦੋਂ ਕਿਸੇ ਦੇ ਘਰ 'ਚ ਕੋਈ ਫਾਇਦਾ ਹੁੰਦਾ ਸੀ, ਉਹ ਕਹਿੰਦੇ ਸੀ ਜੀ ਤੁਹਾਡਾ ਤਾਂ ਵਰਦਾਨ ਹੀ ਹੈ ਇਹ, ਮਤਲਬ ਅਸੀਂ ਇਹਦਾ ਨਾਂ ਹੀ ਵਰਦਾਨ ਰੱਖਤਾ।
ਹਾਂਜੀ। ਜੀ ਜੀ
ਤੇ ਫਿਰ ਜਦੋਂ ਅਸੀਂ ਦਵਾਈ ਦੇਣ ਲੱਗੇ ਤਾਂ ਉਹ ਲੋਕੀ ਕਹਿਣ ਲੱਗ ਗਏ ਜੀ ਇਹ ਤਾਂ ਰਾਮਬਾਣ ਦਵਾਈ ਹੈ ਤੁਹਾਡੀ, ਜਿਹਦੇ ਨਾਲ ਮਤਲਬ ਪਹਿਲੇ 3 ਮਹੀਨੇ 'ਚ ਹੀ ਸਾਡਾ ਬੰਦਾ ਉਹ ਇਨਸਾਨ ਸ਼ਰਾਬ ਛੱਡ ਗਿਆ ਜਿਹਦੀ ਸਹੁੰ ਖਾਂਦੇ ਤੇ ਲੋਕ ਵੀ ਇਹ ਕਦੇ ਛੱਡ ਨਹੀਂ ਸਕਦਾ, ਸ਼ਰਤਾਂ ਲਾਉਂਦੇ ਤੇ ਵੀ ਉਹ ਛੱਡ ਗਿਆ।
ਜੀ ਜੀ ਜੀ
ਤਾਂ ਇਸ ਕਰਕੇ ਫਿਰ ਉਹ ਜਿਹੜੀਆਂ ਦਵਾਈਆਂ ਫੇਮਸ ਹੋਣ ਤੋਂ ਬਾਅਦ ਤੁਹਾਡਾ ਜਿਹੜਾ ਇਹ ਅੱਜ ਸ਼ੋਅ 'ਚ ਗੱਲ ਕਰਨਾ ਬਣਦਾ, ਜਿਹੜੀ ਗੱਲ ਤੁਸੀਂ ਲੈ ਕੇ ਮੇਰੇ ਕੋਲੇ ਬੰਬੇ ਤੋਂ ਆਏ ਮੰਡ ਸਾਹਿਬ ਨੂੰ ਨਾਲ ਲੈ ਕੇ, ਤਾਂ ਮੈਨੂੰ ਚੰਗਾ ਵੀ ਬਹੁਤ ਲੱਗਿਆ। ਪਰ ਇਹ ਜਿਹੜਾ ਤੁਹਾਡਾ ਸਵਾਲ ਹੈ ਇੱਕ ਦਰੁਸਤ ਸਵਾਲ ਹੈ।
ਜੀ ਸਰ। ਜੀ।
ਇਹਦਾ ਜਵਾਬ ਦੇਣ ਲਈ ਮੈਂ ਥੋੜ੍ਹਾ ਜਿਹਾ ਲੰਬਾ ਟਾਈਮ ਇਸ ਲਈ ਲਿਆ ਕਿ ਕਿਸੇ ਨੂੰ ਬਿਨਾਂ ਦੱਸੇ ਸ਼ਰਾਬ ਛੁਡਾਉਣਾ ਜਾਂ ਦੱਸ ਕੇ ਸ਼ਰਾਬ ਛੁਡਾਉਣਾ, ਦੋਨਾਂ 'ਚ ਹੀ ਇੱਕੋ ਹੀ ਦਵਾਈ ਕੰਮ ਕਰਦੀ ਹੈ।
ਜੇ ਦੱਸ ਕੇ ਲੈਣੀ ਹੈ ਤਾਂ ਵੀ ਉਹ ਆਪਦੀ ਮਰਜ਼ੀ ਨਾਲ ਲੈ ਸਕਦਾ, ਬਿਨਾਂ ਦੱਸੇ ਦੇਣੀ ਹੈ ਤਾਂ ਵੀ ਆਪਦੀ ਉਹਨੂੰ ਬਿਨਾਂ ਦੱਸੇ ਦਿੱਤੀ ਜਾ ਸਕਦੀ ਹੈ। ਫਰਕ ਇੰਨਾ ਕੀ ਹੈ ਕਿ ਜੇ ਆਪਦੀ ਮਰਜ਼ੀ ਨਾਲ ਲੈਂਦਾ ਫਿਰ ਤਾਂ ਮਹੀਨੇ ਡੇਢ ਮਹੀਨੇ 'ਚ ਉਹ ਦਾਰੂ ਛੱਡ ਕੇ ਵਿਹਲਾ ਹੋ ਜਾਂਦਾ ਹੈ। ਜੇ ਉਹਨੂੰ ਬਿਨਾਂ ਦੱਸੇ ਦੇਣਾ ਪੈਂਦਾ ਫਿਰ ਦੋ ਭਲਵਾਨਾਂ ਦੀ ਲੜਾਈ ਹੁੰਦੀ ਹੈ ਦਾਰੂ ਤੇ ਦਵਾਈ ਦੀ, ਤਾਂ ਉਹ ਫਿਰ ਉਹਦੇ ਵਿੱਚ ਦਵਾਈ ਨੂੰ ਜਿੱਤਣ ਲਈ ਟਾਈਮ ਲੱਗਦਾ। ਉਸ ਕਰਕੇ 3 ਤੋਂ 6 ਮਹੀਨੇ ਦਾ ਸਮਾਂ ਲੱਗਦਾ ਔਰ ਸਾਡੇ ਲੋਕ ਜਿਹੜੇ ਆ ਸ਼ਰਾਬ ਦੀ ਦਲਦਲ ਚੋਂ ਬਾਹਰ ਆ ਜਾਂਦੇ ਆ। ਬਾਕੀ ਰਹੀ ਗੱਲ ਸਟ੍ਰੈਸ ਦੀ, ਉਹਦੇ ਲਈ ਤਾਂ ਸਾਡੇ ਛੋਟੇ ਛੋਟੀਆਂ ਚੀਜ਼ਾਂ, ਧੁੰਨੀ ਦਾ ਤੇਲ ਹੀ ਬਹੁਤ ਹੈ। ਜੇ ਕਿਤੇ ਮਾੜਾ ਜਿਹਾ ਮੇਰਾ ਕਹਿਣਾ ਮੰਨ ਕੇ ਲੋਕ ਕਰ ਲੈਣ ਔਰ ਇੱਕ ਹਲਦੀ ਦੇ 2 ਚੁਟਕੀਆਂ ਰਾਤ ਨੂੰ ਦੁੱਧ 'ਚ ਉਬਾਲ ਕੇ ਪੀ ਲੈਣ, ਔਰ ਦੂਜਾ ਜਿਹੜਾ ਮੈਂ ਕਲੌਂਜੀ ਔਰ ਮੇਥੀ ਦਾ ਨੁਸਖਾ ਦੱਸਿਆ ਰਾਤ ਨੂੰ ਭਿਉਂ ਕੇ ਸਵੇਰੇ ਖਾ ਲੈਣ, ਤਾਂ ਬਹੁਤ ਸਾਰੀਆਂ ਚੀਜ਼ਾਂ ਤੋਂ ਰਾਹਤ ਮਿਲੂਗੀ ਔਰ ਰਿਲੀਫ ਮਿਲੂਗੀ।
ਹਾਂ।
ਜੀ, ਇਹ ਸਾਰੀਆਂ ਚੀਜ਼ਾਂ ਜਿਹੜੀ ਜਿਵੇਂ ਤੁਸੀਂ ਦੱਸਿਆ ਕਿ ਸ਼ਰਾਬੀਆਂ ਵਾਸਤੇ ਇਹ ਵਰਦਾਨ ਹੈ ਇੱਕ ਤਰ੍ਹਾਂ ਦਾ,
ਹੂੰ।
ਹਾਂ
ਹਨਾ। ਹਰ ਦਵਾਈ ਜੋ ਤੁਸੀਂ ਹਰ ਪ੍ਰੋਡਕਟ ਤਿਆਰ ਕਰਦੇ ਹੋ, ਹਰ ਕਿਸੇ ਨਾ ਕਿਸੇ ਪ੍ਰੋਬਲਮ ਵਾਸਤੇ ਵਰਦਾਨ ਹੈ।
ਜੀ,
ਇਹ ਤਾਂ ਹੀ ਤੁਹਾਡੇ ਕੰਪਨੀ ਦੇ ਨਾਲ ਤਾਂ ਚਲੋ ਨਾਂ ਜੁੜਦਾ ਹੀ ਸੀ, ਲੋਕਾਂ ਨੇ ਵਰਦਾਨ ਨਾਂ ਦਿੱਤਾ। ਅੱਜ ਕੱਲ੍ਹ ਤੁਹਾਡੇ ਨਾਂ ਦੇ ਨਾਲ ਵੀ ਜੁੜਨ ਲੱਗ ਗਿਆ ਵੀ ਗੋਇਲ ਸਾਹਿਬ ਲੋਕਾਂ ਨੂੰ ਵਰਦਾਨ ਦਿੰਦੇ ਆ, ਕਿਸੇ ਵੀ ਸਮੱਸਿਆ ਨੂੰ ਲੈ ਕੇ ਚਲੇ ਜਾਓ, ਉਹਦਾ ਹੱਲ ਕਰਕੇ ਉਹ ਵਰਦਾਨ ਦੇ ਹੀ ਦਿੰਦੇ ਆ।
ਦੇ ਹਾਂ ਕੋਈ ਨਾ ਕੋਈ ਜ਼ਰੂਰ ਉਹਨਾਂ ਦਾ ਉਪਰਾਲਾ ਕਰੀਦਾ। ਜਿਵੇਂ ਹੁਣ ਡੱਬੀ ਹੈ, ਇਹਦੇ ਉੱਤੇ ਦੇਖੋ ਨਾਭੀ ਟੱਚ ਹੈ, ਇਹਦੇ ਉੱਤੇ ਵਰਦਾਨ ਪ੍ਰਿੰਟ ਹੀ ਕਰਾਇਆ।
ਜੀ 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 ਜੀ। ਅੱਛਾ, ਕਿਆ ਬਾਤ ਹੈ ਜੀ, ਗੁੱਡ ਵਨ।
ਹੂੰ।
ਇਹ ਲੋਕਾਂ ਦਾ ਬਲੇਸਿਸ ਨੇ ਔਰ ਇਹ ਐ ਨਹੀਂ ਹੈ, ਇਹਨਾਂ ਚੀਜ਼ਾਂ ਦੇ ਜਿਹੜੇ ਫਾਇਦੇ ਹੋਣੇ ਆ ਉਹ ਮਤਲਬ ਟਾਈਮ ਜ਼ਰੂਰ ਲੱਗਦਾ, ਪਰ ਇੰਨਾ ਵਧੀਆ ਹੋ ਜਾਂਦਾ 2-3 ਮਹੀਨੇ 'ਚ ਪਰਿਵਾਰਾਂ ਦੇ ਪਰਿਵਾਰ ਜੁੜ ਰਹੇ ਨੇ।
ਜੀ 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 ਜੀ।
ਉਹ ਤਾਂ ਹੀ ਜੁੜਦੇ ਨੇ ਜੀ, ਜੇ ਅੱਜ ਕਿਸੇ ਕੁੜੀ ਨੇ ਆਪਦੇ ਸਹੁਰੇ ਨੂੰ ਦਵਾਈ ਦਵਾਤੀ ਜਾਂ ਆਪਦੇ ਜੇਠ ਨੂੰ ਦਵਾਤੀ ਤਾਂ ਫਿਰ ਪੇਕਿਆਂ ਦੇ ਵਿੱਚ ਵੀ ਪ੍ਰੋਬਲਮ ਆ। ਇੱਦਾਂ ਮਤਲਬ ਲੋਕ ਇੱਕ ਦੂਜੇ
ਹਾਂ
ਹੂੰ।
ਨਾਲ ਜੁੜਦੇ ਆ। ਜੀ ਮੰਡ ਸਾਹਿਬ, ਤੁਸੀਂ ਸਾਡੇ ਇਸ subhash goyal health show ਦੇ ਵਿੱਚ ਆਏ, ਨਾਲ ਜੈਸ ਮੈਡਮ ਪਹੁੰਚੇ ਨੇ ਤੇ ਤੁਹਾਡੇ ਜਿਹੜੇ ਸਵਾਲ ਸੀ ਉਹਨਾਂ ਦਾ ਬੜਾ ਸੂਝ-ਬੂਝ ਨਾਲ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੀ ਸਰ। ਜੀ ਜੀ ਸਰ, ਬਹੁਤ ਵਧੀਆ।
ਉਮੀਦ ਹੈ ਕਿ ਸਾਡੇ ਜਿਹੜੇ ਦਰਸ਼ਕ ਨੇ ਜਿਨ੍ਹਾਂ ਨੇ ਅੱਜ ਪ੍ਰੋਗਰਾਮ ਨੂੰ ਇੰਨੇ ਰੀਝ ਨਾਲ ਦੇਖਿਆ, ਉਹ ਵੀ ਬੜੇ ਖੁਸ਼ ਹੋਏ ਹੋਣਗੇ ਕਿ ਅੱਜ ਜਿਹੜੀਆਂ ਗੱਲਾਂ ਬਾਤਾਂ ਮੰਡ ਸਾਹਿਬ ਲੈ ਕੇ ਆਏ ਸੀ, ਕਿਉਂਕਿ ਅੱਜ ਮੰਡ ਸਾਹਿਬ ਦੇ ਕਾਲਾ ਸ਼ਰਟ ਵੀ ਬੜਾ ਜੱਚ ਰਿਹਾ ਤੇ ਮੈਨੂੰ ਲੱਗਿਆ ਵੀ
ਜੀ ਜੀ ਜੀ। ਹਾਂ, thank you sir, thank you. ਨਹੀਂ, ਐਕਚੁਅਲੀ ਇਕੱਲੀ ਸ਼ਰਟ ਨਹੀਂ, ਇਹ ਜੈਜ਼ ਨਾਲ ਬੈਠੇ ਇਹਨਾਂ ਦਾ ਵੀ ਪ੍ਰਭਾਵ ਹੈਗਾ ਜੀ, ਸ਼ੈਡੋ ਪੈ ਰਹੀ ਹੈ ਇਹਨਾਂ ਦੇ ਉੱਤੇ ਜੀ।
ਪ੍ਰਭਾਵ ਆਊਗਾ, ਆਉਣਾ ਚਾਹੀਦਾ ਔਰ ਇਹੀ ਪ੍ਰਭਾਵ ਮੈਂ ਚਾਹੁੰਦਾ ਦੁਨੀਆ 'ਤੇ ਵੀ ਜਾਣਾ ਚਾਹੀਦਾ, ਕਿਉਂਕਿ ਹਰ ਕੋਈ ਚਾਹੁੰਦਾ ਵੀ ਸਾਡੇ ਜਿਹੜਾ ਸਾਡਾ ਮੁੰਡਾ ਹੋਵੇ ਉਹ ਮੰਡ ਵਰਗਾ ਹੋਵੇ।
ਵਾਹਿਗੁਰੂ। ਓ ਸ਼ੁਕਰ ਸ਼ੁਕਰ ਸ਼ੁਕਰ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਹਰ ਕਿਸੇ ਨੂੰ ਉਮੀਦ ਹੈ ਵੀ ਇਹੋ ਜਿਹਾ ਲੋਕਾਂ ਨੂੰ ਹਸਾਉਣ ਵਾਲਾ, ਖੇਡਣ ਵਾਲਾ ਤੇ ਗੱਲਾਂ ਬਾਤਾਂ ਕਰਨ ਵਾਲਾ, ਗੁੱਝੀਆਂ ਗੱਲਾਂ ਕਰਨ ਵਾਲਾ ਸਾਡਾ ਮੰਡ ਵਰਗਾ ਪਰਿਵਾਰ ਹੋਵੇ।
Thank you sir.
ਤਾਂ ਮੈਂ ਵੀ ਚਾਹੂੰਗਾ ਕਿ ਮੰਡ ਸਾਹਿਬ ਸਾਡੇ ਪ੍ਰੋਗਰਾਮ ਦੇ ਵਿੱਚ ਹਰ ਵਾਰ ਆਉਂਦੇ ਰਹਿਣ, ਆਈਂ ਚੜ੍ਹਦੀ ਕਲਾ 'ਚ ਰਹਿਣ।
ਜੀ,
ਤੇ ਤੁਸੀਂ ਵੀ ਸਾਰੇ ਜਿੰਨੇ ਸਾਡੇ ਦਰਸ਼ਕ ਸਰੋਤੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।